ਹਾਂਜੀ ਬਾਈ ਜੀ, ਹੁਣ ਆਪਾਂ ਪਹੁੰਚ ਗਏ ਹਾਂ ਪਿੰਡ ਬਲਾੜ ਮਹਿਮਾ ਦੀ ਪੰਚਾਇਤ ਘਰ 'ਚ, ਤੇ ਪੁਰਾਣਾ ਪੰਚਾਇਤ ਘਰ ਉੱਨੀ ਸੌ ਅਠਾਹਠ ਦਾ ਬਣਿਆ ਹੋਇਆ, ਤੇ ਨਾਲ ਆਪਣੇ ਪਿੰਡ ਦੇ ਸੂਝਵਾਨ ਸੱਜਣ ਨੇ, ਤੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਪੁਰਾਣੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਤੇ ਵੀਡੀਓ ਚ ਐਂਡ ਤੱਕ ਬਣੇ ਰਹਿਣਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਜੀ ਰਜਿੰਦਰ ਸਿੰਘ ਹੈ।
ਅੱਛਾ ਜੀ, ਵੋਟ ਕਿੰਨੀ ਹੈ ਜੀ ਆਪਣੇ ਪਿੰਡ ਦੀ?
ਤਕਰੀਬਨ ਚੌਦਾਂ ਸੌ ਦੇ ਲਗਭਗ ਜੀ ਵੋਟ।
ਅੱਛਾ ਜੀ, ਰਕਬਾ ਕਿੰਨਾ ਜੀ ਟੋਟਲ ਪਿੰਡ ਦਾ ਬਲਾੜ ਮਹਿਮੇ ਦਾ?
ਸਾਡੇ ਪਿੰਡ ਦਾ ਰਕਬਾ ਤਕਰੀਬਨ ਸੋਲਾਂ ਸੌ ਏਕੜ ਹੈ ਜੀ।
ਸੋਲਾਂ ਸੌ ਏਕੜ ਜੀ।
ਹਾਂਜੀ।
ਅਮੀਰ ਹੈ ਕਿ ਪਿੰਡ ਗਰੀਬ ਹੈ ਜੀ?
ਦਰਮਿਆਨੇ ਟਾਈਪ ਦੇ ਲੋਕ ਹੈਗੇ।
ਦਰਮਿਆਨੇ ਟਾਈਪ।
ਹਾਂ, ਵਧੀਆ ਮਿਹਨਤ ਕਰਦੇ ਹੈਗੇ ਸਾਰੇ ਲੋਕ ਹੈ ਜਿਹੜੇ ਬਹੁਤ ਸਾਊ ਲੋਕ ਹੈਗੇ, ਵਰਕ ਹਾਰਡ ਕਰਨ ਵਾਲੇ ਹੈਗੇ ਤੇ ਖੇਤੀ ਨਾਲ ਰਿਲੇਟਡ ਆ, ਕੁਛ ਪੁਲਿਸ ਮੁਲਾਜ਼ਮ ਵੀ ਹੈਗੇ, ਕੁਛ ਫੌਜ ਦੇ ਵਿੱਚ ਵੀ ਹੈਗੇ, ਕੁਛ ਟੀਚਰ ਵੀ ਹੈਗੇ ਪੰਜ ਸੱਤ, ਤੇ ਸਾਰੇ ਵਧੀਆ ਗਰੀਬ ਅਮੀਰ ਐਸੀ ਵੈਸੀ ਸਾਰੇ ਵਧੀਆ ਭਾਈਚਾਰੇ ਨਾਲ ਰਹਿੰਦੇ।
ਮਿਹਨਤ ਵਾਲੇ। ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਭਾਈਚਾਰਾ ਹੈਗਾ ਜੀ?
ਕੁਛ ਮੁਸਲਮਾਨ ਵੀ ਹੈ।
ਕੋਈ ਪਾਰਟੀਬਾਜ਼ੀ ਤਾਂ ਨਹੀਂ ਜੀ?
ਨਹੀਂ ਜੀ, ਵਧੀਆ ਰਹਿੰਦੇ ਸਾਰੇ। ਤਾਂ ਤੁਸੀਂ ਵੇਖੀਏ ਨਾ, ਧਰਮਸ਼ਾਲਾ 'ਚ ਬੈਠੇ ਹੈਗੇ, ਸਾਰੇ ਆਪਦੇ ਰੰਗ ਰੰਗੀਆਂ ਬੰਦੇ ਤਾਸਾਂ ਖੇਡਦੇ ਹੈਗੇ, ਹਾਸੇ ਠੱਠੇ ਕਰਦੇ ਹੈਗੇ ਤੇ ਸਾਰੇ ਵਧੀਆ।
ਅੱਛ- ਹਾਂਜੀ। ਹਾਂਜੀ। ਪਹਿਲਾਂ ਜਿਹੜੇ ਤੁਹਾਡੇ ਟਾਈਮ ਦੇ ਬਜ਼ੁਰਗ ਆ ਜੀ, ਉਹ ਸੱਥਾਂ 'ਚ ਬਹਿੰਦੇ ਨੇ, ਤੇ ਹੁਣ ਦੇ ਜਿਹੜੇ ਉਹ ਜ਼ਿਆਦਾਤਰ ਫੋਨ ਦੀ ਵਰਤੋਂ ਕਰਦੇ ਨੇ, ਇਹ ਕੀ ਸਮਝਦੇ ਹੋ ਜੀ ਤੁਸੀਂ?
ਵੇਖੋ ਜੀ, ਇਹਦੇ 'ਚ ਨਾ ਮੇਨ ਦੋ ਗੱਲਾਂ ਹੈਗੀਆਂ।
ਹਾਂਜੀ।
ਵੈਸੇ ਮੇਰੀ ਇੱਕ ਇਹ ਬੇਨਤੀ ਹੈਗੀ ਵੀ ਜਦੋਂ ਉਸ ਵੇਲੇ ਦੇ ਹਾਲਾਤ ਇਹ ਸੀ, ਮਾਤਾ ਪਿਤਾ ਘਰ ਦੇ ਵਿੱਚ ਹੁੰਦੇ ਸੀ, ਜੇ ਬੱਚੇ ਪੜ੍ਹਦੇ ਵੀ ਤੇ ਘਰੇ ਆਉਂਦੇ ਤੇ ਮਾਂ ਪਿਓ ਦਾ ਪਿਆਰ ਮਿਲਦਾ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ, ਜੇ ਮਾਂ ਪਿਓ ਕੋਈ ਨੌਕਰੀ ਕਰਦੇ ਹੈਗੇ ਤੇ ਬੱਚਿਆਂ ਨੂੰ ਮਾਂ ਪਿਓ ਦਾ ਪਿਆਰ ਨਹੀਂ ਮਿਲਦਾ ਗਾ।
ਅੱਛਾ ਜੀ।
ਉਹਨਾਂ ਨੂੰ ਜੇ ਉਹਨਾਂ ਉਹਨਾਂ ਨੇ ਡਿਊਟੀ ਜਾਣਾ ਹੁੰਦਾ ਤੇ ਉਹਨਾਂ ਨੂੰ ਉਹ ਬਿਜੀ ਕਰ ਦਿੰਦੇ ਹੈਗੇ, ਕੋਈ ਮੋਬਾਈਲ ਤੇ ਕਰਤਾ, ਕੋਈ ਟੈਲੀਵਿਜ਼ਨ ਤੇ ਲਾਤਾ, ਵੀ ਕਿਸੇ ਤਰ੍ਹਾਂ ਵੀ ਸਾ- ਵੀ ਸਾਡੀ ਜਾਨ ਨਾ ਖਾਣ, ਇਧਰ ਮੋਬਾਈਲ ਤੇ ਲੱਗੇ ਰਹਿਣ ਜਾਂ ਟੈਲੀਵਿਜ਼ਨ ਤੇ ਉਲਝੇ ਰਹਿਣ।
ਹਾਂਜੀ। ਉਧਰ ਉਲਝੇ ਰਹਿਣਾ। ਹਾਂਜੀ।
ਦੂਜੀ ਗੱਲ ਇਹ ਵੀ ਮੇਰੀ ਇੱਕ ਇਹ ਬੇਨਤੀ ਵੀ ਹੈਗੀ, ਚਾਹੇ ਤਾਂ ਮੁੰਡੇ ਆ ਤੇ ਚਾਹੇ ਕੁੜੀਆਂ ਹੈ,
ਹਾਂਜੀ।
ਮੈਂ ਕਹਿੰਦਾ ਵੀ ਇੱਕ ਅਪਲਾਈ ਹੈ ਜਿਹੜਾ ਸਰਵਿਸ ਕਰਦਾ ਹੈਗਾ, ਚਾਹੇ ਉਹ ਲੜਕੀ ਹੈ ਤੇ ਚਾਹੇ ਉਹ ਲੜਕਾ ਹੈਗਾ, ਉਹ ਦੋਨੇ ਆਪਸ ਵਿੱਚ ਵਿਆਹ ਨਾ ਕਰਾਉਣ।
ਹਾਂਜੀ। ਅੱਛਾ ਜੀ। ਅੱਛਾ, ਜਿਹੜੇ ਦੋਨੇ ਨੌਕਰੀ ਕਰਦੇ ਨੇ।
ਜੇ ਨਾ ਹਾਂ, ਜੇ ਨੌਕਰੀ ਬੇਟੀ ਕਰਦੀ ਹੈਗੀ ਤੇ ਉਹ ਖੇਤੀਬਾੜੀ ਵਾਲੇ ਬੰਦੇ ਨਾਲ ਵਿਆਹ ਕਰਾਵੇ। ਇੱਕ ਘਰ ਦਾ ਬੱਚਾ, ਘਰ ਦਾ ਮੈਂਬਰ ਬੱਚਿਆਂ ਨੂੰ ਸੰਭਾਲੇ, ਬੱਚਿਆਂ ਨੂੰ ਪਿਆਰ ਹੋਵੇ ਤਾਂ ਮਾਂ ਪਿਓ ਦੇ ਵਿੱਚ ਉਹਨਾਂ ਦਾ ਮੋਹ ਪੈਦਾ ਹੁੰਦਾ ਹੈ।
ਹਾਂਜੀ।
ਜੇ ਬੰਦਾ ਡਿਊਟੀ ਕਰਦਾ ਹੈ ਤੇ ਜਿਹੜੀ ਲੜਕੀ ਹੈਗੀ ਉਹ ਅਨਅਪਲਾਈ ਹੋਵੇ, ਉਹ ਘਰ ਦੇ ਵਿੱਚ ਕਾਰੋਬਾਰ ਨੂੰ ਕਰੇ। ਜਦੋਂ ਘਰ ਦੇ ਵਿੱਚੋਂ ਕੋਈ ਵੀ ਮੈਂਬਰ ਮ- ਅੱਗੇ ਦਾਦੀ ਨਾਨੀ ਗੱਲਾਂ ਸੁਣਾਉਂਦੇ, ਇਤਿਹਾਸ ਸੁਣਾਉਂਦੇ। ਅੱਜ ਸਾਡੇ ਬੱਚੇ ਆ ਜਿਹੜਾ ਸਾਡਾ ਇਤਿਹਾਸ ਤਾਂ ਭੁੱਲ ਹੀ ਗਏ ਵੀ ਇਤਿ- ਸਾਡਾ ਇਤਿਹਾਸ ਕੀ ਹੈਗਾ।
ਭੁੱਲ ਗਈ।
ਨਾ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਜਾਣਕਾਰੀ ਹੈਗੀ ਤੇ ਤਕਰੀਬਨ ਜਿਹੜੇ ਸਾਡੇ ਟੀਚਰ ਵਗੈਰਾ ਜਿਹੜੇ ਪੜ੍ਹਾਉਣ ਵਾਲੇ ਹੈਗੇ, ਉਹਨਾਂ ਨੂੰ ਨਹੀਂ ਬਹੁਤਾ ਠੀਕ ਹੈ ਵੀ ਕਿਤਾਬੀ ਕੀੜੇ ਜ਼ਰੂਰ ਹੁੰਦੇ, ਪਰ ਇਤਿਹਾਸ ਬਾਰੇ ਉਹਨਾਂ ਨੂੰ ਇਹ ਉਹ ਗੱਲਾਂ ਤੋਂ ਅਣਜਾਣ ਹੁੰਦੇ ਹੈਗੇ ਆ, ਜਿਹਦੇ ਨਾਲ ਬੱਚੇ ਨੇ ਅਸਮਾਨ ਦੇ ਵਿੱਚ ਉਡਾਰੀਆਂ ਲਾਉਣੀਆਂ ਹੁੰਦੀਆਂ, ਸਮਾਜ ਦੇ ਵਿੱਚ ਰਹਿਣਾ ਹੁੰਦਾ ਹੈਗਾ, ਭਾਈਚਾਰੇ ਦੇ ਵਿੱਚ ਕਿਵੇਂ ਪਿਆਰ ਕਰਨਾ ਹੈਗਾ, ਕਿਵੇਂ ਰਹਿਣਾ ਹੈਗਾ, ਉਹ ਚੀਜ਼ਾਂ ਨਾ ਸਾਡੇ ਬੱਚਿਆਂ ਚੋਂ ਖਤਮ ਹੋ ਗਈਆਂ।
ਹਾਂਜੀ। ਹਾਂਜੀ। ਹਾਂਜੀ।
ਬੱਚਾ ਅੰਦਰ ਤਾੜਿਆ ਹੀ ਰਹਿ ਗਿਆ ਬਸ। ਬੈਗ ਵੀਹ ਸਿਰ ਪੱਕੇ ਦਾ, ਬਾਰ ਦੇ ਵਿੱਚ ਗੱਡੀ ਆ ਗਈ, ਬਾਤ ਹੈਗਾ, ਸ਼ਾਮ ਨੂੰ ਆ ਗਿਆ, ਜਦੋਂ ਆ ਕੇ ਬਸ ਖਾਣਾ ਖਾ ਲਿਆ, ਟਿਊਸ਼ਨ ਹੋ ਗਈ।
ਹਾਂਜੀ।
ਸਿਰਫ ਤੇ ਸਿਰਫ ਬੱਚਿਆਂ ਦੇ ਉੱਤੇ ਮਾਨਸਿਕ ਜਿਹੜਾ ਬੋਝ ਹੈ ਪੜ੍ਹਾਈ ਦਾ, ਨੌਕਰੀ ਤਾਂ ਮਿਲਦੀ ਨਹੀਂ, ਉਹ ਬੋਝ ਲੈ ਕੇ ਬੈਠ ਜਾਂਦਾ ਬੱਚੇ ਨੂੰ ਵੀ ਮੈਂ ਜੀ ਮੈਂ ਫਸਟ ਨਾ ਆਇਆ।
ਹਾਂਜੀ।
ਸੁਸਾਈਡ ਬੱਚੇ ਇਸੇ ਵਾਸਤੇ ਕਰਦੇ ਆ ਜੀ, ਕਈ ਵਾਰੀ ਉਹ ਹੁੰਦਾ ਪੇਪਰ ਮਾੜਾ ਹੋ ਗਿਆ ਤੇ ਉਹ ਘਰੇ ਆਉਂਦਾ ਗਾ, ਪਰੇਸ਼ਾਨ ਹੋ ਜਾਂਦਾ।
ਹਾਂਜੀ।
ਮਾਂ ਪਿਓ ਜਿਹੜਾ ਮਾੜਾ ਮੋਟਾ ਪੜ੍ਹਿਆ ਹੁੰਦਾ ਗਾ, ਉਹ ਹੌਸਲਾ ਨਹੀਂ ਦਿੰਦਾ ਗਾ ਤੇ ਉਹ ਫਿਰ ਘੂਰਦਾ, ਤੇਰੇ ਪੈਸੇ ਖਰਚ ਕਰੇ ਹੈਗੇ, ਤੇ ਬੱਚਾ ਉਸ ਸਥਿਤੀ ਤੇ ਜਾ ਵੜਦਾ ਕਿ ਵੀ ਉਹਨੂੰ ਜ਼ਿੰਦਗੀ ਤੋਂ ਹੱਥ ਧੋਣੇ ਪੈਂਦੇ।
ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਉਣੇ ਚਾਹੀਦੇ ਆ ਜੀ?
ਵੇਖੋ ਜੀ, ਗੱਲ ਇਹ ਹੈਗੀ, ਮੈਂ ਤਾਂ ਇਹ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੰਨੇ ਪ੍ਰਾਈਵੇਟ ਸਕੂਲ ਆ ਸਾਰੇ ਬੰਦ ਹੋਣੇ ਚਾਹੀਦੇ।
ਹਾਂਜੀ।
ਸਰਕਾਰੀ ਸਕੂਲਾਂ ਦੇ ਬੱਚੇ ਬੱਚੇ ਪੜ੍ਹਨ, ਚੰਗੇ ਟੀਚਰ ਹੁੰਦੇ, ਬੀਐਡ ਟੀਚਰ ਹੁੰਦੇ, ਚੰਗੀ ਯੋਗਤਾ ਵਾਲੇ ਹੁੰਦੇ।
ਹਾਂਜੀ।
ਇੱਕ ਪਾਸੇ ਦਸ ਹਜ਼ਾਰ ਰੁਪਏ ਵਾਲਾ ਮਾਸਟਰ, ਇੱਕ ਨੂੰ ਲੱਖ ਰੁਪਏ ਤਨਖਾਹ ਮਿਲਦਾ ਹੈਗਾ।
ਲੱਖ ਰੁਪਏ ਵਾਲਾ। ਹਾਂਜੀ।
ਪਰ ਸਾਡੇ ਜਿਹੜੇ ਸਕੂਲ ਹੈਗੇ ਇੱਥੇ ਸਿਰਫ ਐਸਸੀ ਤੇ ਬੀਸੀ ਦੇ ਬੱਚੇ ਰਹਿ ਗਏ, ਦੂਜੇ ਬੱਚੇ ਆ ਜਿਹੜੇ ਉਹ ਸਾਰੇ ਖਰਚੇ ਵਾਲੇ ਹੀ ਹੈਗੇ।
ਰਹਿ ਗਈ।
ਤੇ ਨਾਲ ਇਹ ਵੀ ਹੈਗੀ ਵੀ ਮੈਂ ਅੱਗੇ ਵੀ ਇਹ ਗੱਲ ਕਹੀ ਸੀਗੀ ਵੀ ਜਿੱਥੇ ਬੱਚੇ ਪੜ੍ਹਦੇ ਹੈਗੇ, ਬੱਚਿਆਂ ਦੇ ਉੱਤੇ ਸਰਕਾਰ ਐਸਸੀ ਬੀਸੀ ਨੂੰ ਪੂਰਾ ਪੂਰਾ ਖਰਚਾ ਕਰੇ ਉਹਨਾਂ ਤੇ, ਉਹਨਾਂ ਨੂੰ ਹਰੇਕ ਫੈਸਿਲਿਟੀ ਮਿਲੇ, ਪਰ ਆਰਕਸ਼ਣ ਹੈ ਜਿਹੜਾ ਇਹ ਬੰਦ ਹੋਵੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਬੰਦਾ ਯੋਗਤਾ ਦੇ ਨਾਲ ਅੱਗੇ ਆਵੇ। ਜਿਹੜੀ ਯੋਗਤਾ ਹੈ ਨਾ, ਸਾਰੀਆਂ ਚੀਜ਼ਾਂ ਯੋਗਤਾ ਦੇ ਵਿੱਚ ਹੁੰਦੀਆਂ ਹੈਗੀਆਂ।
ਹਾਂਜੀ।
ਇੱਕ ਤੀਹ ਪਰਸੈਂਟ ਤੇਤੀ ਪਰਸੈਂਟ ਨੰਬਰ ਲੈ ਕੇ ਜਿਹੜਾ ਬੱਚਾ ਹੈਗਾ ਉਹ ਡੀਐਸਪੀ ਐਸਐਸਪੀ ਜਾਂ ਬਣਦਾ ਹੈਗਾ।
ਹਾਂਜੀ।
ਇੱਕ ਨੱਬੇ ਪਰਸੈਂਟ ਵਾਲਾ ਜਿਹਨੂੰ ਪੂਰਾ ਗਿਆਨ ਹੁੰਦਾ, ਉਹ ਸਾਰੀ ਜ਼ਿੰਦਗੀ ਸਿਪਾਹੀ ਰਹਿ ਜਾਂਦਾ।
ਹਾਂਜੀ।
ਇਹਦੇ ਤੇ ਮੈਂ ਸਰਕਾਰ ਨੂੰ ਕਹਿਣਾ, ਮੈਂ ਮੈਂ ਕਿਸੇ ਗਰੀਬ ਦੇ ਖਿਲਾਫ ਨਹੀਂ, ਮੈਂ ਕਹਿੰਦਾ ਉਹਦੇ ਬੱਚੇ ਨੂੰ ਪੂਰੀਆਂ ਸਹੂਲਤਾਂ ਮੰਤਰੀਆਂ ਵਾਲੀਆਂ ਦੇਵੇ, ਬੱਚਾ ਪੜ੍ਹ ਕੇ ਯੋਗਤਾ ਦੇ ਨਾਲ ਅੱਗੇ ਆਵੇ।
ਅੱਛਾ ਜੀ। ਠੀਕ ਹੈ।
ਜਿਹਨੂੰ ਯੋਗਤਾ ਹੋਊਗੀ, ਉਹਨੂੰ ਨੌਲੇਜ ਹੋਊਗੀ, ਤਾਂ ਉਹ ਫੈਸਲੇ ਵੀ ਠੀਕ ਕਰੂ।
ਹਾਂਜੀ। ਤੁਹਾਡੇ ਬਲਾੜ ਮਹਿਮੇ 'ਚ ਕਿੰਨਵੀਂ ਤੱਕ ਆ ਜੀ ਸਕੂਲ?
ਸਾਡੇ ਪਿੰਡ ਹੈ ਜੀ ਜਿਹੜਾ ਅੱਠਵੀਂ ਤੱਕ ਦਾ ਸਕੂਲ ਹੈਗਾ,
ਹਾਂਜੀ।
ਤੇ ਬਸ ਬੱਚਿਆਂ ਦੀ ਗਿਣਤੀ ਜਿਹੜੀ ਤਕਰੀਬਨ ਐਸਸੀ ਬੀਸੀ।
ਨਹੀਂ ਕੋਈ ਵੱਧ ਨਹੀਂ ਬਣਾਉਣ ਦੀ ਕੋਸ਼ਿਸ਼ ਕੀਤੀ ਗਾਹਾਂ ਕੋਈ ਅੱਗੇ?
ਵੇਖੋ ਜੀ, ਨਾਲ ਸਾਡੇ ਜਿਹੜੇ ਸਕੂਲ ਆ ਦਾਨਸੋ ਵਾਲਾ ਗਾ, ਤਿੰਨ ਕਿਲੋਮੀਟਰ ਵਾਟ ਤੇ, ਤਿੰਨ ਕਿਲੋਮੀਟਰ ਵਾਟ ਤੇ ਸਾਡੇ ਨਾਲ ਹੈ ਜਿਹੜਾ ਨੱਥਾ ਸਿੰਘ ਕੋਠੇ ਵਾਲੇ, ਉੱਥੇ ਹਾਈ ਸਕੂਲ ਹੈਗੇ, ਤੇ ਤੇ ਬੱਚੇ ਫਿਰ ਤਕਰੀਬਨ ਉੱਥੇ ਵੀ ਨਹੀਂ ਜਾਂਦੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਉੱਥੇ ਜਾਂਦੇ ਆ ਬੱਚੇ?
ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹਦੇ ਸਨ।
ਹਾਂਜੀ।
ਦਾਨਸੋਂ ਵਾਲੇ ਪ੍ਰਾਈਵੇਟ ਸਕੂਲ ਹੈਗਾ
ਹਾਂਜੀ।
ਤੇ ਬਾਬਾ ਦਾਨ ਸਿੰਘ ਅਕਾਲ ਅਕੈਡਮੀ ਹੈਗੀ। ਹੋਰ ਨੇੜੇ ਤੇੜੇ ਬੱਚੇ ਜਿਹੜੇ ਇੱਧਰ ਬਾਹਰ ਅੰਦਰ ਸਕੂਲ ਹੈ, ਉੱਥੇ ਜਾਂਦੇ ਹੈਗੇ।
ਅੱਛਾ ਜੀ।
ਤੇ ਪਰ ਇਹ ਸਾਰਾ ਜਿਹੜਾ ਨਾ ਬਸ ਪੈਸੇ ਦੀ ਖੇਡ ਹੈ ਜੀ। ਪੈਸੇ ਵਾਲਾ ਦਾ ਉਹ ਕਹਿੰਦੀ ਸੀਗੇ ਨਾ ਵੀ ਵੀ ਕੋਈ ਬ- ਜਾਂਦਾ ਸੀਗਾ ਮੇਲੇ ਨੂੰ ਤੇ ਤਿੰਨ ਚਾਰ ਉਹਦੀਆਂ ਭਰਜਾਈਆਂ ਸੀਗੀਆਂ।
ਫੋਨ ਬੰਦ ਕਰ ਲੈ।
ਉਹ ਕਹਿੰਦੀ ਮੇਰੇ ਨੂੰ ਸੁਣਸਣਾ ਲਿਆ ਦੀ, ਮੇਰੇ ਨੂੰ ਛਣਕਣਾ ਲਿਆ ਦੀ, ਮੇਰੇ ਨੂੰ ਫਲਾਨਾ ਲਿਆ ਦੀ। ਇੱਕ ਨੇ ਕੱਢ ਕੇ ਪੰਜ ਰੁਪਏ ਫੜਾਤੇ ਤੇ ਉਹਨੇ ਲਿਆ ਕੇ ਦੇਤੇ।
ਹਾਂਜੀ।
ਤੇ ਜਦੋਂ ਫੜਾਇਆ, ਉਹ ਕਹਿੰਦਾ ਪੈਸੇ ਵਾਲੇ ਦਾ ਖੇਡਦਾ, ਦੂਜਾ ਤਾਂ ਰਹਿ ਜਾਂਦਾ ਹੈਗਾ। ਪੈਸੇ ਵਾਲੇ ਦਾ ਬੱਚਾ, ਪੈਸੇ ਦੀ ਪੜ੍ਹਾਈ ਹੈਗੀ। ਤੇ
ਅੱਜ ਆਪਾਂ ਪੰਚਾਇਤ ਘਰ 'ਚ ਖੜੇ ਆਂ ਜੀ, ਬਲਾੜ ਮਹਿਮਾ ਦੀ 'ਚ। ਇੱਥੇ ਪਹਿਲਾਂ ਵਿਆਹ ਹੁੰਦੇ ਹੋਣਗੇ ਜੀ, ਬਰਾਤਾਂ ਬਹਿੰਦੀਆਂ ਹੋਣਗੀਆਂ, ਤੇ ਅੱਜ ਕੰਮ ਪੈਲਸਾਂ 'ਚ ਹੋ ਗਿਆ ਜੀ।
ਹਾਂਜੀ,
ਉਹ ਪੈਲਸਾਂ ਵਾਲਾ ਕੰਮ ਵਧੀਆ ਕਿ ਜੀ ਪਹਿਲਾਂ ਵਾਲਾ ਪੰਚਾਇਤ ਘਰਾਂ ਵਾਲਾ ਕੰਮ ਵਧੀਆ ਸੀ?
ਦੇਖੋ ਜੀ, ਗੱਲ ਇਹ ਹੈ ਵੀ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਦੋ ਕੰਮ ਨੇ ਜਿਹੜੇ ਉਹ ਵਧੀਆ ਕਰਨੇ ਚਾਹੀਦੇ।
ਹਾਂਜੀ।
ਸਾਦਾ ਕੱਪੜਾ, ਮਨ ਨੂੰ ਟੈਨਸ਼ਨ ਨਹੀਂ ਹੁੰਦੀਗੀ।
ਅੱਛਾ ਜੀ। ਹਾਂਜੀ।
ਤੁਸੀਂ ਭੜਕੀਲਾ ਕੱਪੜਾ ਪਾਓਗੇ ਤਾਂ ਬੰਦੇ ਨੂੰ ਕਾਮ ਚੇਤੇ ਆਉਂਦਾ, ਸਾਦੇ ਰਹੋਗੇ ਤਾਂ ਰਾਮ ਚੇਤੇ ਆਉਂਦਾ।
ਹਾਂਜੀ। ਅੱਛਾ ਜੀ।
ਇਸੇ ਤਰ੍ਹਾਂ ਹੀ ਇਹ ਕਹਿੰਦੇ ਆ ਵੀ ਸਾਦੇ ਵਿਆਹ ਤੇ ਸਾਦੇ ਭੋਗ, ਨਾ ਚਿੰਤਾ ਤੇ ਨਾ ਕਰਜ਼ਾ ਰੋਗ।
ਹਾਂਜੀ।
ਅੱਜ ਤਿੰਨ ਘੰਟੇ ਦੇ ਵਿੱਚ ਬੱਚੇ ਜਿਹੜੇ ਵਿਆਹ ਕਰਾਉਂਦੇ, ਪੈਲਸ ਵਾਲੇ ਹੈਗੇ ਜਿਹੜੇ ਜਾਂ ਜਾਣ ਵਾਲੇ ਹੁੰਦੇ ਜਿਹੜੇ, ਉੱਥੇ ਧੂਮ ਧੜਕਾ ਉਠਾਉਂਦੇ ਹੈਗੇ ਤੇ ਘਰ ਵਾਲੇ ਦਾ ਮਗਰੋਂ ਕਿੱਲੇ ਤੇ ਗੂਠਾ ਲੱਗਿਆ ਪਿਆ ਹੁੰਦਾ ਹੈਗਾ।
ਹਾਂਜੀ।
ਜਦੋਂ ਇਸ ਧਰਮਸ਼ਾਲਾ 'ਚ ਵਿਆਹ ਹੁੰਦੇ ਸੀਗੇ, ਬਰਾਤ ਆਉਂਦੀ ਸੀਗੀ, ਪਿੰਡ ਦੇ ਬੱਚੇ ਮੁੰਡੇ ਬਿਸਤਰੇ ਇਕੱਠੇ ਕਰਦੇ,
ਹਾਂਜੀ। ਹਾਂਜੀ। ਅੱਛਾ ਜੀ।
ਬਰਾਤ ਆਉਂਦੀ, ਸ਼ਾਮ ਨੂੰ ਰੋਟੀ ਪਾਣੀ ਖਾਂਦੇ, ਤੜਕੇ ਆਨੰਦ ਕਾਰਜ ਹੁੰਦੇ।
ਇੱਕ ਦਿਨ ਪਹਿਲਾਂ ਹੁੰਦੀ ਸੀ ਬਰਾਤ ਜੀ?
ਹਾਂਜੀ, ਪਹਿਲਾਂ ਬਰਾਤ ਪਹਿਲਾਂ ਆਥਣ ਸ਼ਾਮ ਨੂੰ ਆਉਂਦੀ ਸੀ।
ਕਿੰਨੇ ਕੁ ਚਿਰ ਪਹਿਲਾਂ ਦੀ ਗੱਲ ਹੈ ਜੀ ਇਹ?
ਇਹ ਤਾਂ ਜੀ ਬਹੱਤਰ ਤਿਹੱਤਰ ਤੋਂ ਪਹਿਲਾਂ ਸ਼ਾਮ ਨੂੰ ਆਉਂਦੀ ਸੀ।
ਅੱਛਾ ਜੀ।
ਉਦੋਂ ਬਾਅਦ ਇਹ ਸੀਗਾ ਵੀ ਉਹ ਪਿੰਡ ਦੇ ਬੱਚੇ ਰੋਟੀ ਖਵਾਉਂਦੇ, ਮਾਣ ਸਤਿਕਾਰ ਨਾਲ ਲੈ ਕੇ ਜਾਂਦੇ ਜਾਨੀਆਂ ਨੂੰ, ਆਓ ਬਾਈ ਜੀ ਰੋਟੀ ਫੁਲਕਾ ਖਾਓ।
ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਆਉਂਦੇ ਤੇ ਘਰ ਵਾਲਾ ਵਧੀਆ ਮਾਣ ਸਤਿਕਾਰ ਕਰਦਾ, ਸਾਰੇ ਬ- ਖੜੇ ਹੁੰਦੇ ਆਂਢ ਗੁਆਂਢ। ਤੇ ਹੁਣ ਹੈ ਜਿਹੜਾ ਪੈਲਸ ਦਾ ਤਾਂ ਜਿਹੜੀ ਹੈਗਾ ਵੀ ਪਤਾ ਨਹੀਂ ਕੈ ਦਿਨਾਂ ਦਾ ਬੇਹਾ ਖਾਣਾ ਖਾਣਾ ਧਰ ਕੇ ਮੂਹਰੇ ਧਰ ਦਿੰਦੇ ਹੈਗੇ।
ਪਲੇਟ ਸਿਸਟਮ ਹੋ ਗਿਆ।
ਹਾਂਜੀ, ਕੋਈ ਖਾਵੇ ਜਾਂ ਨਾ ਖਾਵੇ, ਕੋਈ ਕਿਸੇ ਨੂੰ ਨਹੀਂ ਕਹਿੰਦਾ ਵੀ ਬਾਈ ਜੀ ਤੂੰ ਰੋਟੀ ਨੂੰ ਤਾਂ ਨਹੀਂ ਰਹਿ ਗਿਆ।
ਹਾਂਜੀ।
ਤੇ ਉੱਥੇ ਤਾਂ ਬਾਈ ਜੀ ਇਹ ਜਿਹੜਾ ਹੈਗਾ ਖਾਣਾ ਅਸਲ ਉਹ ਕਹਿੰਦੇ ਹੁੰਦੇ ਹੈਗੇ, ਇੱਕ ਦਰਜੀ ਨੇ ਸਕੈਟ ਵਿਖਾਈ ਸੀਗੀ, ਉਹ ਬੰਦੇ ਨੇ ਕੱਪੜਾ ਦੇਤਾ, ਕਹਿੰਦਾ ਜੀ ਮੇਰੇ ਆਹ ਕੱਪੜਾ ਹੈਗਾ ਤੇ ਮੇਰਾ ਸ- ਆਹ ਸੂਟ ਬਣਾ ਦਿਓ।
ਅੱਛਾ ਜੀ। ਹਾਂਜੀ।
ਦਰਜੀ ਨੇ ਕੱਪੜਾ ਰੱਖ ਲਿਆ। ਉਹ ਕਹਿੰਦਾ ਯਾਰ, ਦਰਜੀ ਨੂੰ ਕਹਿੰਦਾ ਵੀ ਕੱਪੜਾ ਜਾਂ ਦੇ, ਕਹਿੰਦਾ ਦੋ ਬਣਾ ਦੀ।
ਅੱਛਾ ਜੀ।
ਕਹਿੰਦਾ ਠੀਕ ਹੈਗਾ।
ਠੀਕ ਹੈ।
ਉਹ ਕਹਿੰਦਾ ਜੀ ਦਰਜੀ ਨੇ ਕੱਪੜਾ ਜ਼ਿਆਦਾ ਹੈਗਾ, ਮਿਣਿਆ ਤਾਂ ਹੈ ਨਹੀਂ, ਕਹਿੰਦਾ ਤਿੰਨ ਬਣਾ ਦੀ। ਕਹਿੰਦਾ ਠੀਕ ਹੈ।
ਠੀਕ ਹੈ।
ਉਹ ਚਾਰ ਪੰਜਾਂ ਦੇ ਜਾ ਵੜਿਆ ਤੇ ਉਹ ਦਰਜੀ ਆ- ਕੋਲ ਦੁਬਾਰੇ ਉਹ ਆਇਆ ਲੈਣ ਕੱਪੜੇ ਤੇ ਉਹਨੇ ਚਾਰ ਚਾਰ ਉਂਗਲਾਂ ਦੀਆਂ ਜਿਹੜੇ ਪੰਜ ਛੇ ਨੀਕਰਾਂ ਬਣਾ ਕੇ ਉਹਨੂੰ ਫੜਾਤੀਆਂ।
ਅੱਛਾ ਜੀ।
ਜਦੋਂ ਫੜਾਤੀਆਂ, ਉਹ ਕਹਿੰਦਾ ਮੈਂ ਤੈਨੂੰ ਸੂਟ ਬਣਾਉਣ ਨੂੰ ਆਖਿਆ ਸੀਗਾ ਉਹ ਮੂਹਰੇ ਬਣਿਆ ਹੁੰਦਾ ਹੈਗਾ ਸ਼ੋਕੇਸ ਜਾਂ ਦਰਜੀ ਅੰਦਰ ਖੜਾ ਸੀ, ਉਹ ਬਾਹਰ ਖੜਾ ਸੀ।
ਹਾਂਜੀ ਹਾਂਜੀ ਬਣ
ਉਹ ਕਹਿੰਦਾ ਬਾਹਰ ਆ ਇੱਧਰ। ਉਹ ਕਹਿੰਦਾ ਨਹੀਂ ਆਉਂਦਾਗਾ।
ਅੱਛਾ ਜੀ।
ਉਹ ਕਹਿੰਦਾ ਬਾਹਰ ਆ। ਉਹ ਕਹਿੰਦਾ ਜੇ ਮੈਂ ਬਾਹਰ ਆ ਗਿਆ ਤੇ ਆਪਣੀ ਲੜਾਈ ਪੈ ਜੂ। ਕਹਿੰਦਾ ਆਂਦਾ ਜਿਹੜਾ ਅਸਲੀ ਪਜਾਮਾ ਉਹ ਤਾਂ ਮੇਰੇ ਪਏ, ਤੈਨੂੰ ਤਾਂ ਮੈਂ ਐਂ ਨਮੂਨੇ ਦਿੱਤੇ ਬਣਾ ਕੇ।
ਠੀਕ ਹੈ।
ਉਹ ਗੱਲ ਆ ਜਿਹੜਾ ਸਹੀ ਵਧੀਆ ਖਾਣਾ ਹੁੰਦਾ ਹੈ, ਇਹ ਪੈਲਸ ਦੇ ਵਿੱਚ ਜਿਹੜੇ ਹੁੰਦੇ ਨਾ ਬਹਿਰੇ ਵਧੀਆ ਮਾਲ, ਉਹ ਤਾਂ ਇਹੀ ਖਾ ਜਾਂਦੇ।
ਹਾਂਜੀ। ਹਾਂਜੀ।
ਤੇ ਜੱਟਾਂ ਦੇ ਮੁੰਡੇ ਜਾਂ ਤੂੰ ਬਾਣੀਆਂ ਦੇ ਮੁੰਡੇ ਜੇ ਵਿਆਹ ਜਾਂਦੇ ਹੁੰਦੇ ਤੇ ਪੈਗ ਪੈਗ ਲਾਇਆ ਹੁੰਦਾ, ਭਾਵੇਂ ਕੁਛ ਧਰੀ ਜਾਂ ਮੂਹਰੇ ਖਾ ਕੇ ਤੇ ਡੰਡੀ ਲੱਗਦੀ। ਤੇ ਅਗਲੇ ਦਿਨ ਜਾਂਦਾ ਡਾਕਟਰ ਕੋਲੇ, ਰਾਤ ਦਾ ਜੀ ਕਾਲਜਾ ਜਿਹਾ ਮੱਚੀ ਜਾਂਦਾ ਹੈਗਾ, ਹਾਂ ਕੋਈ ਦਵਾਈ ਦਿਓ ਜੀ, ਮੈਂ ਤਾਂ ਪੈਲਸ 'ਚ ਗਿਆ ਸੀਗਾ ਤੇ ਉੱਥੇ ਤਾਂ ਥੋੜਾ ਮੰਦਾ ਹਾਲ ਹੋ ਗਿਆ।
ਹਾਂਜੀ। ਉਹ ਮਸਾਲੇ ਖਾ ਕੇ। ਹਾਂਜੀ।
ਜਦੋਂ ਅਸੀਂ ਸਾਦੇ ਕਰਦੇ ਸਾਂ ਕੰਮ, ਖੁਸ਼ੀ ਸੀ, ਘਰਾਂ ਦੇ ਵਿੱਚ ਸਮਾਨ ਬਣਾਉਂਦੇ ਸਾਂ, ਆਪਦੀ ਦੇਖ ਰੇਖ ਹਟਾਉਂਦਾ ਸੀ, ਹਲਵਾਈ ਘਰਾਂ 'ਚ ਹੁੰਦਾ ਸੀ, ਪਿੰਡ ਦੇ ਵਿੱਚੋਂ ਵੀਹ ਵੀਹ ਤੋੜੇ ਦੁੱਧ ਦੇ ਹੁੰਦੇ, ਉਹ ਉਸੇ ਦੇ ਹੀ ਬਰਫੀ ਬਣਾਉਂਦੇ, ਉਸੇ ਦੀਆਂ ਗੁਲਾਬ ਜਾਮਣਾ ਬਣਾਉਂਦੇ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹੁਣ ਤੁਸੀਂ ਮੰਨ ਲਓ ਵੀ ਸਪਰੇਟੇ ਦਾ ਤਾਂ ਜਿਹੜਾ ਪਨੀਰ ਆਉਂਦਾ, ਤੇ ਸਪਰੇਟੇ ਦੀ ਕਲਾਕੰਦ, ਗੁਲਾਬ ਜਾਮਣ, ਬਰਫੀ ਸਾਰਾ ਉਹ ਬਣਾਉਂਦਾ ਹੈਗਾ, ਖੋਆ ਤਾਂ ਦੁੱਧ ਹੀ ਨਕਲੀ ਬਣ ਗਿਆ ਉੱਥੇ ਆਇਆ ਹੁੰਦਾ ਹੈਗਾ, ਅਸਲੀ ਚੀਜ਼ ਤਾਂ ਮਿਲਦੀ ਨੀ ਗੀ।
ਹਾਂਜੀ। ਹਾਂਜੀ।
ਤੇ ਅੱਜ ਦਾ ਜੀਵਨ ਹੈ ਨਾ ਜਿਹੜਾ, ਸਿਰਫ ਓਨਲੀ ਬੰਦੇ ਨੂੰ ਪੈਸੇ ਦੀ ਦੌੜ ਲੱਗ ਗਈ, ਜ਼ਿੰਦਗੀ ਜਿਉਣ ਦਾ ਤਾਂ ਸਵਾਦ ਭੁੱਲ ਹੀ ਗਿਆ।
ਅੱਜ ਦਾ ਮਛ ਅੱਛਾ ਜੀ।
ਵੀ ਜੋ ਕਹਿੰਦਾ ਨਾ ਮੈਂ ਜ਼ਿੰਦਗੀ ਵਧੀਆ ਆਨੰਦਮਈ ਜਿਉਣਾਗਾ, ਤਾਂ ਉਹ ਕਿਸੇ ਬਾਦਸ਼ਾਹ ਨੂੰ ਕਿਹਾ ਸੀਗਾ ਨਾ, ਜਿਹੜਾ ਆਪਣਾ ਸਿਕੰਦਰ ਬਾਦਸ਼ਾਹ ਜਾਂਦਾ ਸੀਗਾ, ਦਰਿਆ ਲੰਘਿਆ ਤੇ ਉੱਥੇ ਫਕੀਰ ਪਿਆ ਸੀ ਆਨੰਦਮਈ ਇੱਕ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਬਾਦਸ਼ਾਹ ਜਿਹੜਾ ਸਿਕੰਦਰ ਸੀ ਉਹ ਫਕੀਰਾਂ ਦਾ ਥੋੜਾ ਚਾਹਵਾਨ ਸੀਗਾ, ਰੱਖਦਾ ਸੀ ਫਕੀਰਾਂ ਨਾਲ। ਉਹ ਫਕੀਰ ਕੋਲੇ ਜਾ ਵੜਿਆ, ਫਕੀਰ ਕਹਿੰਦਾ ਆਓ ਸਿਕੰਦਰ ਜੀ ਕਿਵੇਂ ਆਏ
ਠੀਕ ਹੈ ਜੀ।
ਤੇ ਕਿੱਧਰ ਚੱਲੇ ਹੋ? ਕਹਿੰਦਾ ਜੀ ਮੈਂ ਮੁਲਕ ਜਿੱਤਣ ਚੱਲਿਆਂਗਾ।
ਅੱਛਾ ਜੀ।
ਕਹਿੰਦਾ ਮੁਲਕ ਜਿੱਤ ਕੇ ਕੀ ਕਰੇਗਾ? ਕਹਿੰਦਾ ਹੋਰ ਜਿੱਤੂੰਗਾ। ਹੁਣ ਬਾਦਸ਼ਾਹ ਦਾ ਨੂੰ ਸਵਾਲ ਸੀ ਜਿਹੜਾ ਉਹ ਤਾਂ ਉੱਥੇ ਹੀ ਸੀਗਾ ਵੀ ਜਿੱਤ ਕੇ ਕੀ ਕਰੇਗਾ।
ਉੱਥੇ ਜੀ। ਹਾਂਜੀ।
ਅਖੀਰ ਨੂੰ ਉਹ ਜਿਹੜਾ ਫਕੀਰ ਸੀ ਕਹਿੰਦਾ ਬਾਦਸ਼ਾਹ ਫੇਰ ਕੀ ਕਰੇਗਾ ਹੋਰ ਮੁਲਕ ਜਿੱਤ ਕੇ? ਕਹਿੰਦਾ ਮੈਂ ਸਾਰੀ ਦੁਨੀਆ ਜਿੱਤ ਲੂੰ।
ਅੱਛਾ ਜੀ।
ਉਹ ਕਹਿੰਦਾ ਸਾਰੀ ਦੁਨੀਆ ਜਿੱਤ ਕੇ ਫੇਰ ਕੀ ਕਰੇਗਾ?
ਠੀਕ ਹੈ।
ਸਵਾਲ ਤਾਂ ਉੱਥੇ ਹੀ ਖੜਾ ਸੀਗਾ।
ਹਾਂਜੀ।
ਉਹਨੇ ਆਖਿਆ ਵੀ ਇੱਕ ਫਕੀਰ ਹੀ ਮੈਨੂੰ ਉਲਝਾਈ ਬੈਠਾ ਹੈਗਾ। ਕਹਿੰਦਾ ਮੈਂ ਦੁਨੀਆ ਦਾ ਜਿਹੜਾ ਕੋਈ ਵੀ ਕੋਨਾ ਨਹੀਂ ਛੱਡਣਾ, ਉਹਦਾ ਮੰਨ ਲੈ ਵੀ ਜਿਹੜੇ ਦਾ ਨਹੀਂ ਵੀ ਮੁਲਕ ਦਾ ਨਾਂ ਉਹ ਵੀ ਜਿੱਤ ਲਿਆ, ਫੇਰ ਕੀ ਕਰੇਗਾ?
ਹਾਂਜੀ।
ਹੁਣ ਭੰਬਲ ਭੂਸੇ 'ਚ ਪੈ ਗਿਆ ਉਹ, ਵੀ ਸਵਾਲ ਦਾ ਜਵਾਬ ਨਹੀਂ ਸੀਗਾ।
ਹਾਂਜੀ ਹਾਂਜੀ। ਹਾਂਜੀ।
ਉਹ ਕਹਿੰਦਾ ਜੀ ਫੇਰ ਮੈਂ ਆਰਾਮ ਕਰੂੰਗਾ, ਆਪਦੇ ਮੁਲਕ ਜਾਊਂਗਾ, ਆਰਾਮ ਕਰੂੰਗਾ। ਉਹ ਕਹਿੰਦਾ ਆਰਾਮ ਕਰਨਾ ਤੇ ਮੈਂ ਮੌਜ ਨਾਲ ਪਿਆ ਆਂ ਦਾ ਮੌਜ ਨਾਲ ਆਨੰਦ ਪਿਆ, ਇੰਨੇ ਬੰਦੇ ਮਾਰੇਗਾ, ਇੰਨੇ ਲੋਕਾਂ ਨੂੰ ਉਜਾੜੇਗਾ, ਕਿਸੇ ਦੇ ਪੁੱਤ ਮਾਰੇਗਾ, ਧੀਆਂ ਮਾਰੇਗਾ, ਘਰ ਪੱਟੇਗਾ ਲੋਕਾਂ ਦੇ, ਫੇਰ ਆਰਾਮ ਕਰੇਗਾ?
ਹਾਂਜੀ।
ਮੈਂ ਤਾਂ ਆਰਾਮ ਨਾਲ ਪਿਆ ਆਂ ਦਾ, ਕਰ ਲੈ ਆਰਾਮ ਨਾਲ। ਇੱਥੇ ਸਿਕੰਦਰ ਬਾਦਸ਼ਾਹ ਹਿੰਦੁਸਤਾਨ ਤੋਂ ਵਾਪਸ ਜਾਂਦਾ, ਘਰੇ ਨਹੀਂ ਗਿਆ, ਰਾਹ 'ਚ ਹੀ ਮੌਤ ਹੋ ਗਈ।
ਅੱਛਾ ਜੀ। ਦੁਨੀਆ ਜਿੱਦਾਂ ਜਿੱਦਾਂ ਖਤਮ ਹੋ ਗਿਆ।
ਉਸ ਦੁਨੀਆ ਜਿੱਦਾਂ। ਤੇ ਫਿਰ ਉਸਨੇ ਕਿਹਾ ਵੀ ਹੱਥ ਵੀ ਬਾਹਰ ਰੱਖ ਮੇਰੇ। ਜਿੰਨੇ ਉਹਦੇ ਵੈਦ ਰੱਖੇ ਸੀਗੇ ਤੇ ਜਿੰਨੇ ਹੀਰੇ ਜਵਾਹਰ ਇਕੱਠੇ ਕਰੇ ਸੀਗੇ, ਉਹ ਕਹਿੰਦਾ ਵੈਦ ਮੇਰੀ ਅਰਥੀ ਤੇ ਲੱਗਿਓ ਤੇ ਹੀਰੇ ਜਵਾਹਰ ਉੱਤੋਂ ਸਿੱਟਿਓ।
ਹਾਂਜੀ। ਅੱਛਾ ਜੀ।
ਉਹਨੇ ਇਹ ਦਿਖਾਇਆ ਵੀ ਹੱਥ ਖਾਲੀ ਹੈ, ਆ ਵੈਦ ਮੈਨੂੰ ਬਚਾ ਨਹੀਂ ਸਕੇ ਤਾਂ ਹੀਰੇ ਜਵਾਹਰ ਜਿਹੜੇ ਮੈਂ ਇਕੱਠੇ ਕਰੇ ਸੀ ਮੇਰੀ ਮਦਦ ਨਹੀਂ ਕਰ ਸਕਦੇ।
ਹਾਂਜੀ।
ਬੰਦੇ ਨੂੰ ਜ਼ਿੰਦਗੀ ਜਿਉਣ ਦਾ ਸਵਾਦ ਇਹ ਹੈਗਾ, ਖੇਤੀ ਕਰਦੇ ਹੈਗੇ, ਤੜਕੇ ਖੇਤ ਗਿਆ ਸਾਂ, ਗੇੜਾ ਮਾਰਿਆ, ਫਸਲਵਾੜੀ ਵੇਖੀ, ਘਰੇ ਆਇਆ, ਆਨੰਦਮਈ ਰੋਟੀ ਖਾਧੀ, ਘਰੇ ਆਰਾਮ ਕਰਦਾ ਸੀਗਾ।
ਹਾਂਜੀ। ਅੱਛਾ ਜੀ। ਹਾਂਜੀ।
ਸ਼ਾਮ ਨੂੰ ਖੇਤ ਬੰਨੇ ਦਾ ਫੇਰ ਕਰੂੰ। ਜਦੋਂ ਮੇਰਾ ਦਿਲ ਮੰਨਿਆ ਕਹੀ ਚੱਕ ਲਈ, ਜਦੋਂ ਮੇਰਾ ਦਿਲ ਮੰਨਿਆ ਪਾਣੀ ਛੱਡ ਲਿਆ, ਜਦੋਂ ਮੇਰਾ ਦਿਲ ਮੰਨਿਆ ਮੰਜਾ ਡਾਹ ਕੇ ਆਰਾਮ ਨਾਲ ਪੈ ਗਿਆ।
ਹਾਂਜੀ।
ਬਾਬੇ ਨਾਨਕ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਤੇ ਨਖਿੱਧ ਚਾਕਰੀ।
ਅੱਛਾ ਜੀ।
ਚਾਕਰੀ ਨੂੰ ਨਖਿੱਧ ਤਾਂ ਕਿਹਾ, ਆਪਦੇ ਉੱਤੇ ਛੋਟੀ ਜਾਤ ਦਾ ਬੈਠਾ ਹੈ ਤੇ ਥੱਲੇ ਸਵਰਨ ਜਾਤੀ ਦਾ ਬੈਠਾ ਹੈਗਾ।
ਹਾਂਜੀ।
ਮੈਂ ਵੈਸੇ ਜਾਤੀ 'ਚ ਵਿਸ਼ਵਾਸ ਨਹੀਂ ਕਰਦਾ, ਪਰ ਚੱਲਦਾ ਹੀ ਅੱਜ ਕੱਲ੍ਹ।
ਹਾਂਜੀ। ਚੱਲਦਾ ਚੱਲਦਾ ਜੀ।
ਤੇ ਉਹ ਵੱਡਾ ਜਿਹੜਾ ਬੈਠਾ ਹੁੰਦਾ ਤੀਹ ਪਰਸੈਂਟ ਨੰਬਰਾਂ ਵਾਲਾ, ਉਹ ਛੋਟੇ ਤੇ ਦਬਕਾ ਮਾਰਦਾ ਹੈਗਾ ਤੇ ਉਹਦੇ ਪੱਲੇ ਕੱਖ ਨਹੀਂ ਰਹਿੰਦਾ।
ਹਾਂਜੀ।
ਖੇਤੀ ਕਰਦੇ ਆਨੰਦ ਹੈ, ਕਿਸੇ ਦਾ ਕੋਈ ਸਾਨੂੰ ਚੈਲੰਜ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ।
ਥੋੜੀ ਕਰ ਲਗੇ, ਜ਼ਿਆਦੇ ਕਰ ਲਗੇ, ਆਪਦੀ ਹੈ, ਆਨੰਦ ਹੈ।
ਹਾਂਜੀ।
ਬੈਠ ਗਏ, ਵੱਧ ਕਰ ਲਗੇ, ਵਿਹਲੇ ਰਹਿ ਗਏ ਤੇ ਬਸ ਖੇਤੀ ਕਰਦੇ ਹਾਂ, ਪਸ਼ੂ ਪਾਲਦੇ ਆਂਗੇ, ਦੁੱਧ ਘਿਓ ਖਾਂਦੇ ਆਂਗੇ, ਕਾਰੋਬਾਰ ਕਰਦੇ ਆਂਗੇ, ਨਾਲ ਖਬਰਾਂ ਖਬਰਾਂ ਸੁਣ ਲਈਦੀਆਂ ਆਈਆਂ, ਟੈਲੀਵਿਜ਼ਨ ਵੀ ਵੇਖ ਲਈਦਾ, ਬਾਣੀ ਵੀ ਪੜ੍ਹ ਲਈਦੀ ਹੈਗੀ।
ਹਾਂਜੀ। ਹਾਂਜੀ। ਅੱਛਾ। ਅੱਛਾ ਜੀ। ਠੀਕ ਹੈ ਜੀ।
ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਦੇ ਆਂਗੇ ਵੀ ਤੇਰੇ ਬਿਨਾਂ ਇਹ ਗੱਡੀ ਹੈ ਜਿਹੜੀ ਇੱਕ ਇੱਕ ਸਵਾਸ ਵੀ ਨਹੀਂ ਆ ਸਕਦਾ।
ਨਹੀਂ ਚੱਲਦੀ। ਹਾਂਜੀ।
ਪਿੰਡ ਸਾਡਾ ਵਧੀਆ ਹੈਗਾ।
ਹਾਂਜੀ।
ਸਾਡੇ ਪਿੰਡ ਕੋਈ ਡਿਸਪੈਂਸਰੀ ਹੈ ਨਹੀਂਗੀ, ਨਾ ਪਸ਼ੂਆਂ ਵਾਲੀ ਹੈ ਨਾ ਬੰਦਿਆਂ ਵਾਲੀ ਹੈਗੀ।
ਡਿਸਪੈਂਸਰੀ ਹੈ ਨਹੀਂ। ਅੱਛਾ ਜੀ।
ਤੇ ਲੋਕ ਸਾਡੇ ਵੈਸੇ ਜਾਗਰਤ ਹੈਗੇ। ਮੰਤਰੀ ਆਵੇ, ਐਮਐਲਏ ਆਵੇ, ਉਹ ਥੋੜਾ ਜਿਹਾ ਝੇਪ ਨਹੀਂ ਰੱਖਦੇ ਪੈਂਦੇ ਆ ਤੇ ਉਹ ਵੋਟਾਂ ਲੈਣ ਵਾਲਾ ਮੁੜ ਕੇ ਸਾਡੇ ਪਿੰਡ ਨਹੀਂ ਵੜਦਾ। ਉਹਨੂੰ ਪਤਾ ਵੀ ਇਹ ਜਿਹੜੇ ਲੋਕ ਹੈਗੇ ਫਿਰ ਮੈਨੂੰ ਬਾਂਹ ਫੜ ਕੇ ਖਲਿਆਰ ਲੈਣਗੇ, ਮੈਨੂੰ ਜਵਾਬ ਦੇਣਾ ਪਊਗਾ।
ਹਾਂਜੀ।
ਫਿਰ ਉਹ ਦੋ ਦੋ ਸਾਲ ਸਾਡੇ ਪਿੰਡ ਹੀ ਨਹੀਂ ਵੜਦੇ।
ਅੱਛਾ ਜੀ।
ਵੋਟਾਂ ਵੇਲੇ ਹੀ ਆ ਕੇ ਲੇਲੜੀਆਂ ਕੱਢਦੇ ਹੈਗੇ, ਬਾਅਦ ਦੇ ਵਿੱਚ ਘੱਟ ਹੀ ਸੁਣਦੇ ਆ ਕੇ।
ਅੱਛਾ ਜੀ।
ਲੋਕ ਵਧੀਆ ਸਾਰੇ, ਸਿਆਣੇ ਆ, ਤਕਰੀਬਨ ਬਹੁਤੇ ਲੋਕ ਪੜ੍ਹੇ ਲਿਖੇ ਵੀ ਹੈਗੇ
ਹਾਂਜੀ। ਅੱਛਾ ਜੀ।
ਤੇ ਸਾਰੇ ਨੌਕਰੀ ਪੇਸ਼ਾ ਵੀ ਹੈ, ਤੁਹਾਨੂੰ ਦੱਸਿਆ ਵੀ ਟੀਚਰ ਵੀ ਹੈਗੇ, ਪੁਲਿਸ ਦੇ ਮੁਲਾਜ਼ਮ ਵੀ ਹੈਗੇ, ਪੁਲਿਸ।
ਹਾਂਜੀ ਹਾਂਜੀ। ਅੱਜ ਦਾ ਮਸ਼ੀਨੀ ਯੁੱਗ ਹੋ ਗਿਆ ਜੀ।
ਹਾਂਜੀ,
ਖੁਸ਼ੀਆਂ ਘਟ ਗਈਆਂ ਕਿ ਵਧ ਗਈਆਂ ਪਹਿਲਾਂ ਨਾਲੋਂ ਜੀ?
ਵੇਖੋ ਜੀ, ਖੁਸ਼ੀ ਹੈ ਨਾ ਜਿਹੜੀ ਜ਼ਿੰਦਗੀ ਦੀ, ਉਹ ਪੈਸੇ ਨਾਲ ਨਹੀਂ ਆਉਂਦੀ।
ਹਾਂਜੀ। ਅੱਛਾ ਜੀ।
ਜੇ ਕੋਈ ਬੰਦਾ ਕਹੇ ਨਾ ਪੈਸੇ ਨਾਲ ਖੁਸ਼ੀ ਆ ਜਾਊਗੀ, ਪੈਸੇ ਨਾਲ ਖੁਸ਼ੀ ਨਹੀਂ ਆਉਂਦੀ।
ਹਾਂਜੀ।
ਖੁਸ਼ੀ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਨਾਲ ਜੀਵਨ ਆਨੰਦ ਹੈ ਤੇ ਖੁਸ਼ੀ ਹੈ।
ਠੀਕ ਹੈ।
ਤੁਸੀਂ ਮੰਨ ਲਓ ਵੀ ਕਿਸੇ ਦੇ ਘਰੇ ਪੰਜਾਹ ਹਜ਼ਾਰ ਦਾ ਬੈੱਡ ਪਿਆ ਹੈਗਾ
ਅੱਛਾ ਜੀ।
ਤੇ ਬੰਦੇ ਨੂੰ ਬਿਮਾਰੀ ਕਸੂਤਰੀ ਲੱਗੀ ਹੈ, ਉਹ ਬੈੱਡ ਉਹਨੂੰ ਕੀ ਸੁੱਖ ਦੇਊਗਾ?
ਠੀਕ ਹੈ। ਨਹੀਂ ਦਿੰਦੇ।
ਜੇ ਬੰਦੇ ਦਾ ਸਰੀਰ ਰਿਸ਼ਟ ਪੁਸ਼ਟ ਹੈ, ਕਾਇਮ ਹੈਗਾ ਤੇ ਸਧਾਰਨ ਮੰਜੇ ਤੇ ਪਿਆ ਨੀਂਦ ਆਈ, ਉਹ ਜੀਵਨ ਆਨੰਦ ਹੈਗਾ।
ਹਾਂਜੀ। ਉਹ ਨਾ।
ਪੈਸਾ ਜਿੰਨਾ ਮਰਜ਼ੀ ਹੋਵੇ ਬੰਦੇ ਕੋਲੇ, ਪਦਾਰਥ ਜਿੰਨੇ ਮਰਜ਼ੀ ਹੋਣ, ਜੇ ਮਨ ਦੇ ਵਿੱਚ ਨਹੀਂ ਨਾ ਸੁੱਖ, ਮਨ ਕਲਪਦਾ ਹੈਗਾ, ਮਨ ਕਹਿੰਦਾ ਜੀ ਉਹ ਵੀ ਮੇਰੇ ਕੋਲ ਹੋਵੇ, ਉਹ ਵੀ ਮੇਰੇ ਕੋਲ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜੇ ਉਹ ਕਹਿੰਦਾ ਬਾਬੇ ਦੀ ਬਾਣੀ ਉਹ ਕਹਿੰਦਾ ਵੀ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਜੇ ਹੁਕਮ ਚ ਰਹਿੰਦਾ ਵੀ ਮਹਾਰਾਜ ਜੋ ਤੂੰ ਦਿੱਤਾ ਨਾ ਸੱਤ ਬਚਨ ਹੈ, ਮੇਰੇ ਵਾਸਤੇ ਇਹ ਲੱਖਾਂ ਬਣਾਏਗਾ।
ਹਾਂਜੀ।
ਅੱਜ ਦਾ ਮੈਂ ਤੁਹਾਨੂੰ ਇਹ ਹੁਣ ਵਿਸ਼ੇ ਤੋਂ ਹਟ ਕੇ ਗੱਲ ਕਰਦਾ।
ਕਰੋ ਜੀ।
ਅੱਜ ਸਿੱਖ ਹੈ ਨਾ ਜਿਹੜਾ, ਉਹਦੀ ਵੀ ਫਿਤਰਤ ਇਹ ਹੋ ਗਈ।
ਹਾਂਜੀ।
ਯੂਪੀ ਦੇ ਵਿੱਚ ਹੁਣੇ ਕਹਿੰਦੇ ਸਿੱਖਾਂ ਨੂੰ ਨੇ ਪਤਾ ਨਹੀਂ ਕਿੰਨੇ ਸਿੱਖਾਂ ਨੇ ਧਰਮ ਤਬਦੀਲ ਕੀਤਾ।
ਹਾਂਜੀ। ਅੱਛਾ ਜੀ।
ਇਹ ਸਿੱਖੀ ਨਹੀਂ ਗੀ।
ਸਿੱਖੀ ਨਹੀਂ।
ਉਹ ਲੋਕ ਹੈ ਨਾ ਜਿਹੜੇ, ਉਹ ਵੀ ਵਪਾਰੀ ਲੋਕ ਹੈ।
ਹਾਂਜੀ। ਅੱਛਾ ਜੀ।
ਸਿੱਖੀ ਇਹ ਹੈ ਕਿ ਵੀ ਮੈਂ ਬਾਣੀ ਪੜ੍ਹਦਾ, ਜੋ ਮੈਨੂੰ ਦਿੱਤਾ ਮੈਂ ਉਹ ਤੇ ਗੁਜ਼ਾਰਾ ਕਰਦਾ, ਧਰਮ ਨਹੀਂ ਮੈਂ ਆਪਦਾ ਛੱਡਦਾ, ਭਾਵੇਂ ਰੋਟੀ ਅੱਧੀ ਮਿਲ ਜੇ।
ਹਾਂਜੀ।
ਅਸੀਂ ਇੱਥੋਂ ਆ ਇਹ ਜਿਹੜੇ ਸੁੱਖ ਮੁੱਕਣ ਵਾਲੇ ਅਸੀਂ ਇਹ ਪ੍ਰਾਪਤ ਕਰਦੇ ਵੀ ਜਾਂ ਮੈਨੂੰ ਜੀ ਉਹਨਾਂ ਨੇ ਮੇਰੇ ਬੱਚੇ ਨੂੰ ਪੜ੍ਹਾਤਾ ਜਾਂ ਮੈਨੂੰ ਕਮਰਾ ਬਣਾ ਕੇ ਦੇਤਾ।
ਹਾਂਜੀ। ਹਾਂਜੀ।
ਬਾਣੀ ਇਹ ਕਹਿੰਦੀ ਵੀ ਜਦੋਂ ਤੂੰ ਮੇਰੇ ਨਾਲ ਜੁੜ ਗਿਆ, ਇੱਥੇ ਵੀ ਸੁੱਖ, ਲੋਕ ਸੁੱਖ ਗਏ ਪਰਲੋਕ ਸਹੇਲੇ, ਨਾਨਕ ਹਰ ਭਰਾ ਆਪੇ ਮੇਲੇ।
ਹਾਂਜੀ। ਲੋਕ ਸੇਲੇ। ਆਪੇ ਮੇਲ।
ਵੀ ਜਦੋਂ ਤੂੰ ਜਦੋਂ ਤੂੰ ਆਪਦੇ ਜੀਵਨ ਦੇ ਵਿੱਚ ਰਹੇਂਗਾ, ਜੋ ਦਿੱਤਾ ਗੁਜ਼ਾਰਾ ਉਹਦੇ ਤੇ ਕਰੇਂਗਾ, ਧਰਮ ਨਹੀਂ ਛੱਡਦਾ।
ਹਾਂਜੀ।
ਧਰਮ ਮੇਰਾ ਕਰਮ ਹੈ, ਮੈਂ ਚੰਗੇ ਪਾਸੇ ਨੂੰ ਜਾਣਾ ਹੈਗਾ, ਮੇਰਾ ਜੀਵਨ ਸੁਧਰਿਆ ਰਹੇ, ਮੇਰੇ ਬੱਚੇ ਚੰਗੇ ਕੰਮ ਤੇ ਜਾਣ, ਮੇਰੇ ਬੱਚੇ ਧਾਰਮਿਕ ਹੋਣ, ਮੈਂ ਉਸ ਪਰਮਾਤਮਾ ਦੀ ਬਾਣੀ ਪੜ੍ਹਾਂ, ਉਹਦੇ ਨਾਲ ਜੁੜਿਆ ਰਹਾਂ।
ਹਾਂਜੀ।
ਇਹ ਧਰਮ ਸਾਨੂੰ ਇਹ ਸਿਖਾਉਂਦਾ ਹੈ, ਨਾ ਕਿ ਸਾਨੂੰ ਕਹਿੰਦਾ ਹੈਗਾ ਵੀ ਜੀ ਫਲਾਨਾ ਚਾਰ ਰੁਪਏ ਵੱਧ ਦਿੰਦਾ ਤੇ ਉਧਰ ਨੂੰ ਗੇੜਾ ਖਾ ਜਾਣਾ।
ਅੱਛਾ ਜੀ। ਉਧਰ ਨੂੰ ਹੋ ਜੀ।
ਇਹ ਸਿੱਖਾਂ ਦੀ ਸਾਡੀ ਫਿਤਰਤ ਇਹ ਮਾੜੀ ਹੈ। ਹਰਮੰਦਰ ਸਾਹਿਬ ਦੇ ਵਿੱਚ ਇੱਕ ਰਾਗੀ ਸੀ,
ਅੱਛਾ ਜੀ।
ਪੁਰਾਣਾ ਇਤਿਹਾਸ ਹੈ, ਮਹਾਰਾਜਾ ਰਣਜੀਤ ਸਿੰਘ ਰਾਜਾ ਸੀਗਾ, ਉਹ ਰਾਗੀ ਮੁਨਸ਼ਾ ਸਿੰਘ ਸੀਗਾ, ਉਹਦੇ ਤੇ ਗਰੀਬੀ ਸੀ।
ਹਾਂਜੀ। ਅੱਛਾ ਜੀ।
ਉਹਨੂੰ ਕਿਸੇ ਨੇ ਦੱਸਿਆ, ਰਾਜਾ ਤਕਰੀਬਨ ਹਰਮੰਦਰ ਸਾਹਿਬ ਆਉਂਦਾ ਰਹਿੰਦਾ ਸੀਗਾ ਕਿ ਉਸ ਵੇਲੇ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ।
ਹਾਂਜੀ ਹਾਂਜੀ।
ਉਹਨੂੰ ਦੱਸਿਆ ਜੀ ਮੁਨਸ਼ਾ ਸਿੰਘ ਤੇ ਗਰੀਬੀ ਬਹੁਤ ਹੈਗੀ।
ਅੱਛਾ ਜੀ।
ਤੇ ਰਾਜਾ ਰਣਜੀਤ ਸਿੰਘ ਦੇ ਘਰ ਕੋਲੇ ਗਿਆ, ਹੀਰੇ ਜਵਾਹਰਤ ਬਹੁਤ ਮਾਲ ਲੈ ਕੇ ਵੀ ਗੁਰੂ ਘਰ ਦਾ ਗ੍ਰੰਥ ਰਾਗੀ ਹੈਗਾ, ਕੀਰਤਨ ਆਸਾ ਦੀ ਵਾਰ ਦਾ ਪਾਠ ਕਰਦਾ ਹੈਗਾ, ਗੁਰੂ ਘਰ ਦੀ ਸੇਵਾ ਕਰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦਾ ਬਾਹਰ ਖੜਕਾਇਆ ਤੇ ਵੇਖਿਆ, ਕਹਿੰਦਾ ਜੀ ਮੈਂ ਰਾਜਾ ਹੈਗਾ, ਤੇਰੇ ਤੇ ਗਰੀਬੀ ਹੈ।
ਹਾਂਜੀ।
ਉਹ ਕਹਿੰਦਾ ਮੈਂ ਮੈਨੂੰ ਜਿਹੜੇ ਨੇ ਜਿਹੜੇ ਨੇ ਤੈਨੂੰ ਪਦਾਰਥ ਦਿੱਤੇ ਉਹ ਮੈਨੂੰ ਵੀ ਦੇ ਸਕਦੇ, ਜਿਹੜੇ ਘਰ ਦੀ ਮੈਂ ਸੇਵਾ ਕਰਦਾ ਉਹਨੇ ਮੈਨੂੰ ਗਰੀਬੀ ਦਿੱਤੀ, ਮੇਰੇ ਵਾਸਤੇ ਇਹੀ ਚੰਗੀ।
ਠੀਕ ਹੈ ਜੀ।
ਸਿੱਖ ਨੂੰ ਇਹ ਸਿੱਖਿਆ ਚਾਹੀਦੀ ਹੈ ਵੀ ਜਿਹਨੂੰ ਮੈਂ ਮੰਨਦਾ ਗਾ ਉਹਦੀ ਸਾਰੀ ਪਾਵਰ ਆਲ ਨਾਲ ਹੈ ਉਹ, ਤੇ ਉਹ ਮੈਨੂੰ ਦੇ ਸਕਦਾ ਗਾ।
ਅੱਛਾ ਜੀ।
ਮੈਂ ਤਾਂ ਤੇਰੀ ਰਜ਼ਾ ਚ ਰਹਿਣਾ, ਥੋੜਾ ਦੇ ਦਿੱਤਾ ਵੀ ਠੀਕ ਹੈ, ਜ਼ਿਆਦੇ ਦੇ ਦਿੱਤਾ ਵੀ ਠੀਕ ਹੈ, ਜੇ ਬਾਹਲਾ ਦਿੱਤਾ ਤਾਂ ਹੰਕਾਰ ਨਹੀਂ, ਤੇ ਥੋੜਾ ਦਿੱਤਾ ਤਾਂ ਰੋਂਦਾ ਨਹੀਂ।
ਹਾਂਜੀ। ਅੱਛਾ ਜੀ।
ਉਹਨੂੰ ਮੰਨਦਾ, ਉਹਦੀ ਰਜ਼ਾ ਚ ਰਹਿੰਦਾ। ਪਰ ਅੱਜ ਤਾਂ ਸਿੱਖ ਕਹਿੰਦੇ ਕੁਰਸੀਆਂ ਵੱਡੀਆਂ ਚਾਹੀਦੀਆਂ, ਬਾਬੇ ਦੀ ਭਾਵੇਂ ਰੋਜ਼ ਬੇਅਬਦੀ ਹੋਵੇ।
ਹਾਂਜੀ।
ਅਸੀਂ ਆਪਦੇ ਇਤਿਹਾਸ ਨੂੰ ਇੱਕ ਸਿੱਖ ਦੀ ਮੋਹਰ ਲਾ ਕੇ ਤੁਰੇ ਫਿਰਦੇ ਆਂਗੇ, ਪਰ ਸਿੱਖੀ ਕਮਾਉਣ ਵਾਲੀ ਹੁੰਦੀ ਹੈਗੀ, ਸਿੱਖੀ ਸਿੱਖੀ ਦਾ ਚੱਲਣ ਵਾਲੀ ਹੁੰਦੇ ਰਸਤੇ ਦੇ ਉੱਤੇ ਕਿਰਪਾਨ ਪਾ ਕੇ ਜਾਂ ਅੰਮ੍ਰਿਤ ਛਕ ਲਿਆ ਤੱਕ ਸਕੂਲ ਚ ਗਿਆ ਹੈਗਾ, ਬੱਚੇ ਨੇ ਪੜ੍ਹਾਈ ਕਿੰਨੀ ਕੀਤੀ ਹੈ,
ਹਾਂਜੀ।
ਉਹ ਕਿੰਨੇ ਮਾਰਕਸ ਲੈਂਦਾ ਹੈਗਾ।
ਅੱਛਾ ਜੀ।
ਦਸ ਵੀਹ ਬੱਚੇ ਸਕੂਲ ਚ ਪੜ੍ਹਦੇ ਹੈਗੇ,
ਹਾਂਜੀ।
ਇੱਕ ਤਾਂ ਆਈਏਐਸ ਅਫਸਰ ਬਣ ਜਾਂਦੇ, ਇੱਕ ਪੀਸੀਐਸ ਬਣ ਜਾਂਦੇ, ਇੱਕ ਵਿਚਾਰੇ ਗੁੰਡਾਗਰਦੀਆਂ 'ਚ ਹੀ ਤੁਰੇ ਫਿਰਦੇ ਹੈਗੇ।
ਤੁਰੇ ਫਿਰਦੇ।
ਹਾਂ, ਉਹਨੇ ਉਹ ਉਹ ਜ- ਇਸੇ ਤਰ੍ਹਾਂ ਬਾਣੀ ਹੈ ਵੀ ਉਹ ਗੁਰੂ ਨਾਲ ਕਿੰਨਾ ਜੁੜਿਆ ਤੇ ਕਿੰਨੀ ਬਾਣੀ ਪੜ੍ਹ ਕੇ ਤੇ ਕਿੰਨਾ ਉਹਦੇ ਨਿਯਮ ਨੂੰ ਮੰਨਦਾ।
ਅੱਛਾ ਜੀ।
ਜੇ ਉਹ ਨਿਯਮ ਤੇ ਚੱਲਦਾ ਤੇ ਗੁਰੂ ਕਿਰਪਾ ਕਰਦਾ ਗਾ।
ਹਾਂਜੀ।
ਇਮਤਿਹਾਨ ਤਾਂ ਮਾਸਟਰ ਵੀ ਲੈਂਦਾ ਸਾਲ ਤੋਂ, ਤੇ ਫਿਰ ਉਹ ਵੇਖਦਾ ਪਾਸ ਹੁੰਦਾ।
ਲੈਂਦੇ ਆ ਜੀ। ਹਾਂਜੀ।
ਖੇਤੀ ਹੈ ਸਾਡੇ ਕੋਲੇ, ਕੋਈ ਬੰਦਾ ਖੇਤੀ ਕਰਦਾ ਹੈਗਾ, ਇੱਕ ਨੇ ਵਾਹਨ ਠੇਕੇ ਤੇ ਲੈ ਲਿਆ, ਫਸਲ ਬੀਜ ਲਈ, ਚੰਗੀ ਖੇਤੀ ਕਰੀ, ਸੱਠ ਮਣ ਨਿਕਲੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਦੂਜੇ ਨੇ ਥੋੜੀ ਘੱਟ ਕਰੀ, ਉਹਦੀ ਘੱਟ ਝਾੜ ਦੇਗੀ।
ਹਾਂਜੀ।
ਤੀਜੇ ਨੇ ਹਲ 'ਚ ਖੇ- ਖੇਤ 'ਚ ਹਲ ਨਹੀਂ ਖੜਾ ਕਰਿਆਗਾ। ਉਹ ਕਹਿੰਦਾ ਵਾਹਣ ਤਾਂ ਮੈਂ ਵੀ ਠੇਕੇ ਤੇ ਲਿਆ ਸੀ, ਮੈਨੂੰ ਦਾਣੇ ਨਹੀਂ ਹੋਏ।
ਹਾਂਜੀ।
ਪਰ ਅੰਤਰ ਤਾਂ ਇਹ ਹੈ ਨਾ ਵੀ ਸਾਨੂੰ ਉੱਥੇ ਰੈਗੂਲਰ ਮਿਹਨਤ ਕਰਨੀ ਪਊ, ਫਸਲ ਬੀਜਣੀ ਪਊਗੀ, ਦੇਖ ਰੇਖ ਕਰਨੀ ਪਊਗੀ, ਉਹਦਾ ਜਿਹੜਾ ਹੈਗਾ ਲਦੀਨ ਮਾਰਨੇ ਪੈਣਗੇ, ਉਹਦੇ ਤੇ ਸੁੰਡੀ ਵਗੈਰਾ ਮਾਰਨੀ ਪਊਗੀ, ਉਹਨੂੰ ਟਾਈਮ ਨਾਲ ਪਾਣੀ ਦੇਣਾ ਪਊਗਾ, ਟਾਈਮ ਨਾਲ ਵੱਢਣੀ ਪਊ, ਫਿਰ ਹੋਊਗੀ।
ਅੱਛਾ ਜੀ। ਹਾਂਜੀ।
ਛੇ ਮਹੀਨਿਆਂ 'ਚ ਵੀ ਫਲ ਤਿਆਰ ਹੁੰਦਾ।
ਹਾਂਜੀ।
ਤੇ ਉਹਦੇ ਤੇ ਉਹਦੀ ਹੈਗੀ ਉਹਦੀ ਮਿਹਨਤ ਕਿੰਨੀ ਹੈ, ਉਹਨੂੰ ਫਲ ਹੋ ਜਾ ਮਿਲਣਾ। ਪਰ ਅਸੀਂ ਕਰਨਾ ਕੱਖ ਨਹੀਂ ਤੇ ਕਹਿੰਦਾ ਆ ਜੇ ਮੇਰਾ ਸਾਰਾ ਕੁਝ ਘਰੇ।
ਹਾਂਜੀ।
ਫਿਰ ਉਹ ਆਊ ਤਾਂ ਉੱਥੇ ਜਿਹਨੇ ਮਿਹਨਤ ਕਰੀ, ਜਿਹਨੇ ਮਿਹਨਤ ਨਹੀਂ ਕਰੀ ਉਹਦੇ ਘਰੇ ਕੁਝ ਨਹੀਂ ਆਉਂਦਾ।
ਜਿਹਨੇ ਮਿਹਨਤ ਕਰੀ। ਹਾਂਜੀ।
ਉਹ ਇਹ ਸਮਝੇ ਵੀ ਜੀਵਨ ਬਿਰਥਾ ਹੀ ਗਿਆ।
ਕਿਸਮਤ ਕਹਿ ਦਿੰਦੇ ਵੀ ਕਿਸ ਮੇਰੀ ਕਿਸਮਤ ਮਾੜੀ ਹੈ, ਕਿਸਮਤ ਨੂੰ ਮੰਨਦੇ ਹੋ ਤੁਸੀਂ?
ਹਾਂ, ਕਿਸਮਤ ਨੂੰ ਕਿਸਮਤ ਨੂੰ ਬਣਾਉਣਾ ਪੈਂਦਾ, ਬਣਾਉਣਾ ਪੈਂਦਾ।
ਬਣਾਉਣਾ ਪੈਂਦਾ। ਅੱਛਾ ਜੀ।
ਗੁਰੂ ਨੇ ਕਿਹਾ ਜਦ ਤੂੰ ਕਰਿਆ ਹੀ ਨਾ ਕੁਛ ਤੇ ਕਿਸਮਤ ਕਿਵੇਂ ਬਣੂਗੀ?
ਫਿਰ ਕਿਸਮਤ ਕੀ ਕਰੂ? ਤੇ ਖੇਡ ਦਾ ਗਰਾਊਂਡ ਹੈਗਾ ਜੀ ਤੁਹਾਡੇ?
ਬਣਾਇਆ ਹੈ ਜੀ ਅਸੀਂ ਮਿਹਨਤ ਕਰਕੇ, ਮਿੱਟੀ ਮੁੱਟੀ ਪਾ ਕੇ ਹੈਗਾ ਹੈਗਾ।
ਅੱਛਾ ਜੀ। ਹਾਂਜੀ। ਅੱਛਾ ਜੀ। ਆਉਂਦੇ ਆ ਬੱਚੇ?
ਬੱਚੇ ਚਲੋ ਉੱਥੇ ਜਿਮ ਵਗੈਰਾ ਹੈਗਾ ਹੈਗਾ।
ਹਾਂਜੀ।
ਜਦੋਂ ਅਸੀਂ ਪੜ੍ਹਦੇ ਹੁੰਦੇ ਸਾਂ, ਸਾਡੀ ਵਾਲੀਬਾਲ ਦੀ ਟੀਮ ਹੁੰਦੀ ਸੀ।
ਠੀਕ ਹੈ ਜੀ।
ਇੱਥੇ ਵੀ ਬੈਠੇ ਮੇਰੇ ਨਾਲ ਦੇ।
ਹਾਂਜੀ।
ਅਸੀਂ ਤਕਰੀਬਨ ਜਦੋਂ ਆਪਦੀ ਟੀਮ ਸੈੱਟ ਕਰ ਲਈ ਸੀਗੀ, ਅਸੀਂ ਤਕਰੀਬਨ ਹਰ ਕੇ ਸਾਲ ਜਦੋਂ ਜਾਂਦੇ ਬਾਹਰ ਖੇਡਣ ਵਾਲੀਬਾਲ, ਅਸੀਂ ਜੇ ਪੰਦਰਾਂ ਮੈਚ ਖੇਡ ਕੇ ਆਉਂਦੇ ਨਾ, ਤਾਂ ਤਕਰੀਬਨ ਬਾਰਾਂ ਜਿੱਤ ਕੇ ਆਉਂਦੇ ਸੀ ਫਾਈਨਲ।
ਠੀਕ ਹੈ ਜੀ। ਹਾਂਜੀ। ਜਿਵੇਂ ਹੁਣ ਤੁਹਾਡੇ ਪਿੰਡ ਦਾ ਇੱਕ ਖਿਡਾਰੀ ਹੈ ਜੀ, ਕਿੰਗ ਬਲਾੜ ਮਹਿਮਾ।
ਚੜ੍ਹਦੀ। ਹਾਂਜੀ, ਇਹ ਤਾਂ ਸਭ ਬੈਕ ਸਾਈਡ ਹੈਗੇ।
ਤੁਸੀਂ ਹਾਂ, ਇਹ ਹੁਣ ਇਹ ਹੁਣ ਦੇ ਆ ਜੀ।
ਇੱਕ ਵਾਰੀ ਅਸੀਂ ਚੁੱਗੇ ਕਲਾਂ ਖੇਡਣ ਜਾ ਵੜੇ ਗਰਾਊਂਡ 'ਚ।
ਹਾਂਜੀ, ਉਹ ਦੱਸੋ ਤੁਸੀਂ ਆਪਣੀ ਗੱਲ।
ਉੱਥੇ ਦੋਦੇ ਦੀ ਟੀਮ ਆਉਂਦੀ ਹੁੰਦੀ ਸੀਗੀ।
ਅੱਛਾ ਜੀ।
ਉਹਨਾਂ ਨੇ ਜੀ ਸਾਡੇ ਨਾਲ ਬਹੁਤ ਅੜ ਫਸ ਹੁੰਦੀ ਸੀ ਉਹਨਾਂ ਦੀ।
ਠੀਕ ਹੈ।
ਉਹਨਾਂ ਨੇ ਬਠਿੰਡੇ ਹਜੂਰਾ ਕਬੂਰਾ ਕਲੋਨੀ ਚੋਂ ਨਾ ਦੋ ਬੰਦੇ ਕਿਰਾਏ ਤੇ ਲਿਆਂਦੇ।
ਅੱਛਾ ਜੀ, ਬਾਹਰੋਂ?
ਹਾਂ, ਅਸੀਂ ਇੱਥੇ ਸਾਡੇ ਨਾਲ ਦਾ ਇੱਕ ਮੁੰਡਾ ਜਗਤਾਰ ਹੈਗਾ, ਪੁਲਿਸ ਤੋਂ ਏਐਸਆਈ ਰਿਟਾਇਰ ਹੋਇਆ ਹੈਗਾ, ਮੰਡੀ ਰਹਿੰਦਾ ਗੋਨਿਆਂ ਨੇ।
ਠੀਕ ਹੈ। ਠੀਕ ਹੈ ਜੀ।
ਅਸੀਂ ਜਾ ਵੜੇ ਟਰੈਕਟਰ ਲੈ ਕੇ, ਮੇਰਾ ਹੀ ਟਰੈਕਟਰ ਸੀਗਾ ਪੱਚੀ ਗਿਆਰਾਂ ਸੀ ਉਹਦੇ ਕੋਲ।
ਟਰੈਕਟਰ ਤੇ ਜਾਂਦੇ ਹੁੰਦੇ ਸੀ?
ਜੇ ਜਾਂਦੇ ਜੀ ਕਿ ਸਾਈਕਲਾਂ ਤੇ, ਕਿਤੇ ਮੋਟਰਸਾਈਕਲ ਵੀ ਜਾਂਦੇ, ਜੋ ਸਾਧਨ ਬਣ ਜਾਂਦੇ ਉਹ ਜਿਹੇ।
ਅੱਛਾ ਜੀ।
ਅਸੀਂ ਉਹਨਾਂ ਨੇ ਜਦੋਂ ਸਾਡਾ ਮੈਚ ਪੈ ਗਿਆ,
ਹਾਂਜੀ।
ਉਹਨਾਂ ਨੇ ਬਾਹਰੋਂ ਬੰਦੇ ਲਿਆਂਦੇ ਤੇ ਉਹ ਜਿਹੜੇ ਹਜੂਰਾ ਕਪੂਰ ਵਾਲੇ ਸੀਗੇ, ਉਹ ਸਾਨੂੰ ਵੇਖ ਕੇ ਕਹਿੰਦੇ, ਜਿਵੇਂ ਹੁਣ ਮੈਂ ਤੁਹਾਨੂੰ ਮੈਂ ਵੇਖੋ ਸਾਦਾ ਜਿਹਾ ਜੱਟ ਹੈਗਾ, ਉਹ ਕਹਿੰਦਾ ਇਹਨਾਂ ਜੱਟਾਂ ਨੂੰ ਕੀ ਲਈ ਬੈਠੇ ਹੈਗੇ।
ਹਾਂਜੀ। ਹਾਂਜੀ ਹਾਂਜੀ। ਅੱਛਾ ਜੀ, ਇਹਨਾਂ ਨੂੰ ਤੋਰ ਦਿਆਂਗੇ।
ਹਾਂ, ਅਸੀਂ ਜਦੋਂ ਪਹਿਲਾ ਸੈੱਟ ਲਾਇਆ ਨਾ, ਉਹਨਾਂ ਦੀ ਜ਼ੀਰੋ ਤੇ ਸਾਡੇ ਪੰਦਰਾਂ ਨੰਬਰ ਪਹਿਲਾ ਸੈੱਟ ਅਸੀਂ ਜ਼ੀਰੋ ਪੰਦਰਾਂ ਨੇ ਜਿੱਤ ਲਿਆ। ਮੈਂ ਉਹਨੂੰ ਕਿਹਾ ਵੀ ਅਸੀਂ ਖੇਡ ਛੱਡਣੀ, ਪਰ ਤੁਸੀਂ ਜ਼ਿੰਦਗੀ ਭਰ ਆ ਜਿਹੜਾ ਵਿਆਹ ਨਹੀਂ ਲੈਂਦੀ ਸੋ।
ਜ਼ੀਰੋ ਤੇ ਪੰਦਰਾਂ, ਹਾਂ ਜ਼ੀਰੋ ਤੇ ਪੰਦਰਾਂ।
ਤੁਸੀਂ ਸਾਨੂੰ ਹਰਾ ਨਹੀਂ ਸਕਦੇ ਜ਼ੀਰੋ ਤੇ। ਅੱਛਾ ਜੀ।
ਚਲੋ ਉਹ ਤੋਂ ਬਾਅਦ ਫਿਰ ਅਸੀਂ ਆਪਦੇ ਉਸ ਹਿਸਾਬ ਨਾਲ ਕਬੀਲਦਾਰੀ ਬੱਚੇ ਹੋ ਜਾਂਦੇ ਹੈਗੇ।
ਹਾਂਜੀ ਹਾਂਜੀ।
ਚਲੋ ਨਵੇਂ ਮੁੰਡਿਆਂ ਨੂੰ, ਇਹ ਜਿੰਨੇ ਕਿੰਗ ਵਰਗੇ ਮੁੰਡੇ ਆ ਜਿਹੜੇ ਹੋਰ ਆ ਨਾ, ਇਹ ਉਦੋਂ ਬਾਅਦ ਸ- ਅਸੀਂ ਜੋ ਗਰਾਊਂਡ ਚੱਲਦਾ ਰਿਹਾ ਕੰਮ, ਇਹ ਨਾਲ ਦੀ ਨਾਲ ਭਰਤੀ ਹੁੰਦੇ ਰਹੇ। ਇਹਦੇ ਨਾਲ ਬੈਨੀਫਿਟ ਤਾਂ ਹੈ, ਬੱਚੇ ਚੰਗੇ ਪਾਸੇ ਲੱਗੇ ਹੈਗੇ, ਮਾੜੇ ਪਾਸੇ ਤੋਂ ਹੁੰਦੇ।
ਠੀਕ ਹੈ। ਮੇਨ ਤੁਹਾਡੇ ਵਾਲੀਬਾਲ ਦੀ ਖੇਡ ਚੱਲਦੀ ਹੈ?
ਹਾਂਜੀ, ਵੇਲ ਮਾਲੀ ਵਾਲੀ ਚੱਲਦੀ ਹੈਗੀ। ਦੂਜਾ ਜਿਹੜਾ ਹੈਗਾ ਗਾ ਉੱਥੋਂ ਇਹਨਾਂ ਦੇ ਕਲੱਬ ਵਾਲਿਆਂ ਦਾ ਗਾ, ਜਿੰਮ ਜੁਮ ਹੈਗਾ, ਉੱਥੇ ਮੁੰਡੇ ਆਪਦੀ ਪ੍ਰੈਕਟਿਸ ਕਰ ਲੈਂਦੇ ਹੈਗੇ, ਗਰਾਊਂਡ ਹੈਗਾ ਗਾ।
ਹਾਂਜੀ। ਕੀ?
ਪਹਿਲਾਂ ਸਾਡੀ ਕਬੱਡੀ ਦੀ ਟੀਮ ਵੀ ਬਣ ਗਈ ਸੀਗੀ, ਮਾਸਟਰ ਹੁੰਦਾ ਸੀ ਛੱਤੀ
ਅੱਛਾ ਜੀ। ਹਾਂਜੀ।
ਮਹਿਮੇ ਸਾਰੇ ਟੂਰਨਾਮੈਂਟ ਹੋਇਆ ਸੀਗਾ ਉੱਥੇ ਉੱਨੀ ਸੌ ਬਾਨਵੇਂ ਨੱਬੇ ਨੱਬੇ ਇਕਾਨਵੇਂ ਦੀ ਗੱਲ, ਸੁਰਿੰਦਰਨਾਥ ਆਇਆ ਸੀਗਾ ਗਵਰਨਰ ਪੰਜਾਬ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਤਾਂ ਫਿਰ ਉਹ ਜਹਾਜ਼ ਕ੍ਰੈਸ਼ ਹੋ ਗਿਆ ਸੀਗਾ, ਹਿਮਾਚਲ ਨੂੰ ਜਾਂਦੇ ਦਾ ਮਰ ਗਿਆ ਸੀ ਪਰਿਵਾਰ ਸਾਰਾ।
ਹਾਂ। ਠੀਕ ਹੈ ਜੀ।
ਉਹ ਜਦੋਂ ਅਸੀਂ ਗਏ ਉੱਥੇ ਟੂਰਨਾਮੈਂਟ ਦੇ ਉੱਤੇ ਤੇ ਮਹਿਮੇ ਦੇ ਜਸਵੰਤ ਪੀਟੀ, ਉਹ ਕਹਿੰਦਾ ਬਲਾੜ ਵਾਲਿਆਂ ਦੀ ਅਸੀਂ ਕੱਢ ਦੇਣਗੇ ਤਲੀ।
ਅੱਛਾ ਜੀ।
ਪਰ ਜਦੋਂ ਜੂਦਰ, ਉਹਨੂੰ ਦੂਦਰ ਕਹਿੰਦੇ ਸੀ ਜਸਵੰਤ ਪੀਟੀ ਨੂੰ, ਜਦੋਂ ਕੌਡੀਆ ਤੇ ਛੱਤੀ ਨੇ ਇੱਕ ਵਾਰੀ ਗੁੱਟ ਫੜ ਕੇ ਤਿੰਨ ਕੈਂਚੀਆਂ ਲਗਾਤਾਰ ਮਾਰੀਆਂ, ਮਾਸਟਰ ਸੁਰਤ ਹੀ ਨਹੀਂ ਆਉਣ ਦਿੱਤੀ, ਤਿੰਨ ਵਾਰੀ ਸਿੱਟ ਲਿਆ ਜਾਂਦੇ,
ਠੀਕ ਹੈ ਜੀ। ਅੱਛਾ ਜੀ।
ਬ- ਕੁਛ ਨਹੀਂ ਬਣਿਆਗਾ। ਬਸ ਲੁਹਾ ਕੇ ਨੀਕਰਾਂ ਵਿਚਾਰੇ ਆਪਦੇ ਤੁਰ ਗਏ ਗਰਾਊਂਡ ਤੋਂ। ਤਾਂ ਮੈਂ ਕਹਿੰਦਾ ਵੀ ਉਦੋਂ ਕਬੱਡੀ ਦੀ ਬੜੀ ਚੜ੍ਹਾਈ ਹੋਈ ਸੀ, ਬਹੁਤ ਵਧੀਆ ਸੀ।
ਹਾਂਜੀ।
ਤੇ ਹੁਣ ਉਹ ਟੀਚਰ ਲੱਗਿਆ ਹੋਇਆ, ਉਹਦੀ ਘਰ ਵਾਲੀ ਟੀਚਰ ਲੱਗੇ, ਮੁੰਡਾ ਪੜ੍ਹਿਆ ਹੋਇਆ ਹੈਗਾ।
ਸੇ
ਤੇ
ਸੇਧ ਕੀ ਦੇਣਾ ਚਾਹੁੰਦੇ ਹੋ ਜੀ ਅੱਜ ਦੇ ਨੌਜਵਾਨ?
ਮੈਂ ਇਹ ਕਹਿਣਾ ਗਾ ਵੀ ਜ਼ਿੰਦਗੀ ਦੇ ਵਿੱਚ ਚੰਗੇ ਗੁਣ ਗ੍ਰਹਿਣ ਕਰੋ, ਜ਼ਿੰਦਗੀ ਨੂੰ ਜਿਉਣ ਦਾ ਆਨੰਦ ਇਹੀ ਹੈਗਾ, ਮਾੜੇ ਕੰਮਾਂ ਤੋਂ ਬਚੋ।
ਹਾਂਜੀ। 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 ਹਾਂਜੀ।
ਆ ਜਿਹੜੇ ਅੱਜ ਕੱਲ੍ਹ ਮੁੰਡੇ ਜਾਂਦੇ ਹੈਗੇ ਜੀ, ਕਾਲਜ ਗਏ, ਸ਼ਾਮ ਨੂੰ ਕੁੜੀ ਨਾਲ ਵਿਆਹ ਕਰਿਆ, ਘਰੇ ਆ ਗਿਆ, ਕੁੜੀ ਪਤਾ ਨਹੀਂ ਕਿੱਥੋਂ ਹੁੰਦੀ ਹੈ, ਮੁੰਡਾ ਪਤਾ ਨਹੀਂ ਕਿੱਥੋਂ ਹੁੰਦਾ, ਉਹ ਚਾਰ ਚਾਰ ਦਿਨ ਉਹ ਦੂਜੇ ਦੀਆਂ ਪੈਂਟਾਂ ਮੰਗ ਕੇ ਪਾਇਆ ਹੁੰਦਾ ਹੈਗਾ।
ਹਾਂਜੀ।
ਤੇ ਉਹ ਹੁੰਦਾ ਹੈਗਾ, ਕੁੜੀ ਹੁੰਦੀ ਚਾਰਾਂ ਦੇ ਘਰੇ ਮੰਗ ਲੈਂਦੇ, ਤੇ ਜਦੋਂ ਘਰੇ ਹੁੰਦੇ ਮੰਜਾ ਇੱਕੋ ਹੀ ਹੁੰਦਾ।
ਹਾਂਜੀ।
ਮਾਂ ਪਿਓ ਦੀ ਆਗਿਆ 'ਚ ਰਹੋ, ਬੱਚੀਆਂ ਵੀ ਰਹਿਣ, ਜੇ ਬ- ਮੁਸੀਬਤ ਪੈਂਦਾ ਤੇ ਮਾਂ ਪਿਓ ਉਹਦੇ ਬੱਚੇ ਦੀ ਵੀ ਆ, ਲੜਕੀ ਦੀ ਆ, ਉਹਦੀ ਬਾਂਹ ਫੜਦਾ ਹੈਗਾ।
ਅੱਛਾ ਜੀ। ਹਾਂਜੀ।
ਪਰ ਜਦੋਂ ਮਾਂ ਪਿਓ ਤੁਸੀਂ ਬਾਹਰੇ ਹੋ ਕੇ ਇਹੋ ਕੰਮ ਕਰ ਦਿਆਂਗੇ, ਫਿਰ ਉਹ ਕਹਿੰਦਾ ਵੀ ਹੁਣ ਗੇਮ ਗਈ, ਜੋ ਮਰਜ਼ੀ ਕਰ, ਮੇਰਾ ਤੇਰੇ ਨਾਲ ਕੋਈ ਸਰੋਕਾਰ ਨਹੀਂ।
ਹਾਂਜੀ।
ਅਸੀਂ ਜ਼ਿੰਦਗੀ ਨੂੰ ਇਸ ਤਰ੍ਹਾਂ ਜਿਈਏ, ਸਾਡੀ ਬੱਲੇ ਬੱਲੇ ਵੀ ਹੋਵੇ, ਬਦਨਾਮੀ ਵੀ ਨਾ ਹੋਵੇ, ਮਾਂ ਪਿਓ ਦੀ ਪੱਗ ਨੂੰ ਕਲੰਕ ਵੀ ਨਾ ਲੱਗੇ, ਚਾਹੇ ਬੇਟੀ ਹੈ ਚਾਹੇ ਬੇਟਾ ਹੈ।
ਅੱਛਾ ਜੀ।
ਪੜ੍ਹਾਈ ਵੀ ਕਰਗੇ, ਜੇ ਕੋਈ ਨੌਕਰੀ ਮਿਲਦੇ ਨੌਕਰੀ ਵੀ ਕਰਗੇ, ਘਰ ਦੇ ਕਾਰੋਬਾਰ ਵੀ ਕਰਗੇ, ਤੇ ਇਮਾਨਦਾਰੀ, ਓਨੈਸਟੀ is best policy, ਉਹਦੇ ਤੇ ਚੱਲ ਗਏ।
ਹਾਂਜੀ। ਹਾਂਜੀ। ਅੱਛਾ ਜੀ।
ਸਭ ਤੋਂ ਵੱਡੀ ਇਹ ਗੱਲ ਹੈਗੀ। ਇਹ ਨਹੀਂ ਮੈਂ ਨੌਕਰੀ ਕੁਰਸੀ ਤੇ ਬਹਿ ਗਿਆ, ਮੈਨੂੰ ਪ੍ਰਮਾਤਮਾ ਨੇ ਕੁਰਸੀ ਬਖਸ਼ੀ ਹੈਗੀ, ਮੈਂ ਆਏਗੇ ਦਾ ਸਤਿਕਾਰ ਕਰਾਂ, ਤਰੀਕੇ ਨਾਲ ਕਰਾਂ ਕੰਮ ਤੇ ਕਿਸੇ ਜੇਬ ਨਾ ਤਰਾਸ਼ਾਂ।
ਹਾਂਜੀ, ਇਮਾਨਦਾਰ ਬਣੋ।
ਬਸ ਇਹ ਮੇ- ਹਾਂ, ਮੇਰੀ ਇਹੋ ਹੀ ਮੈਸੇਜ ਹੈ ਸਾਰਿਆਂ ਵਾਸਤੇ।
ਅੱਛਾ ਜੀ। ਚਲੋ ਇੰਨੇ ਨਾਲ ਹੀ ਆਪਾਂ ਇਹ ਬੰਦ ਕਰ ਦਿਆਂਗੇ ਗੱਲਬਾਤ।
ਵਾਹਿਗੁਰੂ ਖਾਲਸਾ
ਬਹੁਤ ਵਧੀਆ ਗੱਲਬਾਤ ਕੀਤੀ ਬਾਬਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਧੰਨਵਾਦ ਜੀ ਬਾਬਾ ਜੀ।